ਸਭ ਕੁਝ ਪਹਿਲਾਂ ਤੋਂ ਪ੍ਰੀ ਪਲਾਨ ਹੁੰਦਾ, ਪਹਿਲਾਂ ਜ਼ਹਿਰੀਲੀ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹਰਕਮਲ ਦੇ ਵੱਲੋਂ ਪਹਿਲਾਂ ਸਮਝਾਇਆ ਜਾਂਦਾ ਕਿ ਇਹ ਜਿਹੜੀ ਚੀਜ਼ ਆ ਉਹ ਇਸ ਤਰ੍ਹਾਂ ਦੇ ਨਾਲ ਤੂੰ ਦੇਣੀ ਆ, ਸਭ ਕੁਝ ਉਸੇ ਤਰ੍ਹਾਂ ਦੇ ਨਾਲ ਹੁੰਦਾ। ਜਦੋਂ ਉਹਨੂੰ ਪਤਾ ਲੱਗਦਾ ਕਿ ਮੈਂ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ, ਫਿਰ ਉਹ ਹਰਕਮਲ ਨੂੰ ਬੁਲਾਉਂਦੀ ਆ, ਹਰਕਮਲ ਫਿਰ ਜਿਹੜਾ ਹੈਗਾ ਉਹ ਆਉਂਦਾ ਆ। ਤਾਂ ਮਤਲਬ ਇਹਨਾਂ ਨੇ ਤਾਂ ਜੋ ਪਲਾਨ ਸੋਚਿਆ ਸੀ ਉਹ ਇਹੀ ਸੀਗਾ, ਕਿਉਂਕਿ ਕਿ ਦੋ ਜਾਣੇ ਆ, ਘਰ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਕੈਮਰੇ ਨਹੀਂ ਸੀ। ਇਹ ਵੀ ਸਵਾਲ ਉੱਠ ਰਹੇ ਨੇ ਕਿ ਕੈਮਰੇ ਲਵਾਉਣਾ ਸ਼ਾਇਦ ਗੁਰਵਿੰਦਰ ਚਾਹੁੰਦਾ ਸੀ, ਸ਼ਾਇਦ ਰੁਪਿੰਦਰ ਕੌਰ ਦੇ ਵੱਲੋਂ ਰੋਕਿਆ ਗਿਆ, ਕਿਉਂਕਿ ਜੇ ਕੈਮਰੇ ਹੁੰਦੇ ਤਾਂ ਬਹੁਤ ਚੀਜ਼ਾਂ ਜੱਗ ਜੱਗ ਜ਼ਾਹਰ ਹੋ ਜਾਂਦੀਆਂ ਕਿ ਆਉਣ ਵਾਲੇ ਬੰਦੇ ਕਿੰਨੇ ਸੀ, ਕਿਸ ਤਰ੍ਹਾਂ ਦੇ ਨਾਲ ਇਹ ਕਤਲ ਹੁੰਦਾ। ਪਹਿਲੇ ਤਿੰਨ ਤੋਂ ਚਾਰ ਘੰਟੇ ਰੁਪਿੰਦਰ ਮੰਨੀ ਨਹੀਂ ਕਿ ਇਹ ਕਤਲ ਮੈਂ ਕੀਤਾ। ਪਹਿਲੇ ਤਿੰਨ ਤੋਂ ਚਾਰ ਘੰਟੇ ਉਹ ਸਿਰਫ ਇਹ ਨਾਟਕ ਕਰ ਰਹੀ ਸੀ ਕਿ ਨਹੀਂ, ਕੁਝ ਅਣਪਛਾਤੇ ਬੰਦੇ ਆਏ ਸੀ, ਉਹਨਾਂ ਦੇ ਵੱਲੋਂ ਲੁੱਟ ਖੋਹ ਕੀਤੀ ਗਈ, ਉਹਨਾਂ ਦੇ ਵੱਲੋਂ ਗੁਰਵਿੰਦਰ ਨੂੰ ਜਿਹੜਾ ਹੈਗਾ ਮਾਰਿਆ ਗਿਆ। ਪਰ ਉਹ ਕਹਿੰਦੇ ਹੁੰਦੇ ਨਾ ਕਿ ਚੋਰ ਦੇ ਪੈਰ ਨਹੀਂ ਹੁੰਦੇ। ਕਹਿੰਦੇ ਜਦੋਂ ਪੁਲਿਸ ਪੁੱਛ ਰਹੀ ਸੀ, ਸਭ ਤੋਂ ਪਹਿਲਾਂ ਤਾਂ ਜਦੋਂ ਕਿਸੇ ਦੇ ਹਸਬੈਂਡ ਦਾ ਇਸ ਤਰ੍ਹਾਂ ਦੇ ਨਾਲ ਕਤਲ ਹੋ ਜਾਂਦਾ ਹੈ, ਮਤਲਬ ਕਿਸੇ ਦਾ ਜੀਵਨ ਸਾਥੀ ਤੁਰ ਜੇ, ਤਾਂ ਮੈਨੂੰ ਲੱਗਦਾ ਉਹਦਾ ਜੱਗ ਉੱਜੜ ਜਾਂਦਾ, ਉਹਦਾ ਜਹਾਨ ਉੱਜੜ ਜਾਂਦਾ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਮਤਲਬ ਕੁਝ ਪਿੱਛੇ ਨਹੀਂ ਰਹਿੰਦਾ। ਪਰ ਜੈਸੇ ਇਮੋਸ਼ਨ ਇੱਕ ਵਾਈਫ ਤੇ ਹੋਣੇ ਚਾਹੀਦੇ ਆ, ਪੁਲਿਸ ਕਹਿੰਦੀ ਕਿ ਵੈਸੇ ਇਮੋਸ਼ਨ ਉਹਦੇ ਫੇਸ ਤੇ ਨਹੀਂ ਦਿਸੇ। ਪਹਿਲੀ ਸ਼ੱਕ ਦੀ ਸੂਈ ਉਦੋਂ ਉਹ ਸ਼ੱਕ ਦੇ ਘੇਰੇ ਦੇ ਵਿੱਚ ਆਈ। ਇੱਕ ਦਿਨ ਹਾਲੇ ਹਰਕਮਲ ਨੂੰ ਹੋਇਆ ਤੇ ਹਰਕਮਲ ਨੂੰ ਕਿਸ ਕਿਉਂ ਕਿਸ ਕਾਰਨ ਕਰਕੇ ਡਿਪੋਰਟ ਕੀਤਾ ਗਿਆ। ਹਰਕਮਲ ਇਹ ਵੀ ਮੰਨਿਆ, ਕਹਿੰਦੇ ਕਿ ਉਹ ਇਹ ਚੀਜ਼ ਜ਼ਰੂਰ ਕਹੀ ਕਿ ਅਸੀਂ ਇਕੱਠਿਆਂ ਰਹਿਣਾ ਚਾਹੁੰਦੇ ਸੀ, ਇਕੱਠਿਆਂ ਰਹਿਣ ਦੇ ਕਰਕੇ ਸਾਨੂੰ ਇਹ ਸਟੈਪ ਜਿਹੜਾ ਅਸੀਂ ਚੁੱਕਿਆ, ਇੱਥੇ ਇੱਥੇ ਤੱਕ ਜਿਹੜਾ ਹੈਗਾ ਪਹੁੰਚਣਾ ਪਿਆ। ਪਰ ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਦੱਸ ਦੇਵਾਂ, ਜਿਵੇਂ ਕਿ ਇਹ ਚਰਚਾ ਆਉਂਦੀ ਹੈ ਕਿ ਗੁਰਵਿੰਦਰ ਤੇ ਰੁਪਿੰਦਰ ਇਹਨਾਂ ਦੇ ਮਤਲਬ ਆਪਸੀ ਰਿਸ਼ਤੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਸੀ। ਉਹਦੇ ਫਾਦਰ ਸਾਹਿਬ ਇਹ ਚੀਜ਼ ਡਿਨਾਈ ਕਰਦੇ ਨੇ ਕਿ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀ, ਮੈਰਿਟਲ ਅਫੇਅਰ, ਐਕਸਟਰਾ ਮੈਰਿਟਲ ਅਫੇਅਰ ਸਾਨੂੰ ਨਹੀਂ ਪਤਾ ਸੀ। ਮਾਪੇ ਉਹਦੇ ਵਿਦੇਸ਼ ਦੇ ਵਿੱਚ ਕੈਨੇਡਾ ਦੇ ਵਿੱਚ ਗਏ ਸੀ। ਹੋ ਸਕਦਾ ਗੁਰਵਿੰਦਰ ਨੇ ਇਹ ਚੀਜ਼ ਵੀ ਸੋਚੀ ਹੋਵੇ ਕਿ ਯਾਰ ਮਾਪਿਆਂ ਨੂੰ ਇਸ ਚੀਜ਼ ਇਹ ਦੱਸ ਕੇ ਕਿਉਂ ਦੁੱਖ ਦੇਣਾ ਹੈ, ਕਿਉਂ ਤਣਾਅ ਦੇ ਵਿੱਚ ਉਹ ਦੁਖੀ ਹੋਣਗੇ। ਗੁਰਵਿੰਦਰ ਸਿੰਘ ਨੂੰ ਉਹਨਾਂ ਨੇ ਰਾਹ ਤੋਂ ਹਟਾਇਆ। ਹਟਾਉਣ ਦੇ ਲਈ ਇੱਕ ਐਸੀ ਸਾਜ਼ਿਸ਼ ਰਚੀ ਕਿ ਕਿਉਂ ਨਾ ਅਸੀਂ ਆਪਸ ਦੇ ਵਿੱਚ ਮਿਲਦੇ ਵੀ ਰਹਿ ਜਾਈਏ ਤੇ ਅਸੀਂ ਕਤਲ ਵੀ ਕਰ ਦਈਏ ਤੇ ਕਤਲ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਸਜ਼ਾ ਜਿਹੜੀ ਆ ਉਹ ਵੀ ਸਾਨੂੰ ਨਾ ਮਿਲੇ। ਤਾਂ ਕਰਕੇ ਤਾਂ ਉਹਨਾਂ ਦੇ ਵੱਲੋਂ ਲੁੱਟ ਖੋਹ ਦਾ ਐਸੀ ਤਰੀਕਾ ਅਪਣਾਇਆ। ਪਰ ਉਹ ਕਹਿੰਦੇ ਨੇ ਕਿ ਚੋਰ ਭਾਵੇਂ ਕਿੰਨਾ ਹੀ ਸ਼ਾਤਰ ਹੋਵੇ, ਪਰ ਉਹ ਕੋਈ ਨਾ ਕੋਈ ਨਿਸ਼ਾਨ ਛੱਡ ਜ਼ਰੂਰ ਜਾਂਦਾ, ਤੇ ਉਹ ਨਿਸ਼ਾਨ ਇਹਨਾਂ ਨੇ ਛੱਡੇ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਦੋਨੋਂ ਫੜੇ ਗਏ। ਇਹਨਾਂ ਨੂੰ ਤਾਂ ਇਹ ਸੀ ਨਾ ਕਿ ਸੌਖਾਲੇ ਹੋ ਸਕਦਾ ਕੋਈ ਫਿਲਮ ਦੇਖੀ ਹੋਵੇ, ਹੋ ਸਕਦਾ ਕੋਈ ਨਾਟਕ ਦੇਖਿਆ ਹੋਵੇ ਕਿ ਕਿਉਂ ਨਾ ਇਹਨੂੰ ਨਾਟਕੀ ਰੂਪ ਦਿੱਤਾ ਜਾਵੇ, ਕਿਉਂ ਨਾ ਇਹਨੂੰ ਲੁੱਟ ਖੋਹ ਦਾ ਰੂਪ ਦਿੱਤਾ ਜਾਵੇ ਕਿ ਲੁੱਟ ਖੋਹ ਹੋਈ। ਉਹਦੇ ਰਿਸ਼ਤੇਦਾਰ ਆ, ਔਰਤਾਂ ਨੇ, ਉਹ ਵਿਚਾਰੀਆਂ ਇੱਕੋ ਗੱਲ ਕਹਿੰਦੀਆਂ ਨੇ ਕਿ ਫਾਂਸੀ ਲੱਗੇ, ਫਾਂਸੀ ਲੱਗੇ, ਫਾਂਸੀ ਲੱਗੇ। ਤੁਸੀਂ ਦੇਖੋ ਵੀ ਕਿੰਨਾ ਦਰਦ ਦਿਲ ਦੇ ਵਿੱਚ ਹੋਣਾ ਹੈ ਜਦੋਂ ਇੱਕ ਨੂੰਹ ਜਿਹਨੂੰ ਪੁੱਤ ਬਣਾਇਆ ਹੋਵੇ ਤੇ ਉਹਨੂੰ ਉਹ ਕਤਲ ਕਰ ਦੇਵੇ, ਉਹਨੂੰ ਡੈਣ ਕਹਿਣਾ ਪਵੇ। ਤੁਸੀਂ ਦੇਖੋ ਕਿੱਡਾ ਦਰਦ ਦਿਲ ਦੇ ਵਿੱਚ ਹੋਣਾ, ਕਿੰਨਾ ਦੁੱਖ ਦਿਲ ਦੇ ਵਿੱਚ ਹੋਣਾ ਕਿ ਯਾਰ ਸਾਡੇ ਨਾਲ ਰਹਿ ਕੇ ਸਾਡੇ ਅਸੀਂ ਪੁੱਤ ਬਣਾਇਆ ਤੇ ਆਹ ਸਾਡੇ ਨਾਲ ਹਾਲਾਤ ਜਿਹੜੇ ਕੀਤੇ। ਤਾਂ ਯਾਰ ਇਨਸਾਫ ਐਸੇ ਪਰਿਵਾਰ ਦੇ ਨਾਲ ਹੋਣਾ ਜ਼ਰੂਰ ਚਾਹੀਦਾ, ਇਨਸਾਫ ਵੀ ਐਸਾ ਹੋਣਾ ਚਾਹੀਦਾ ਤਾਂ ਜੋ ਕਿਉਂਕਿ ਐਸਾ ਕ੍ਰਾਈਮ ਕਰਨ ਵਾਲਿਆਂ ਨੂੰ, ਐਸਾ ਕ੍ਰਾਈਮ ਕਰਨ ਤੋਂ ਪਹਿਲਾਂ ਸੋਚਣ ਵਾਲਿਆਂ ਨੂੰ ਸੌ ਨਹੀਂ ਮੈਂ ਕਹਿਣਾ ਹਜ਼ਾਰ ਵਾਰ ਸੋਚਣਾ ਪਵੇ ਕਿ ਯਾਰ ਫਰੀਦਕੋਟ ਦੇ ਪਿੰਡ ਸੁੱਖਣ ਵਾਲਾ ਦੇ ਵਿੱਚ ਐਸਾ ਕੁਝ ਹੋਇਆ ਸੀ ਤੇ ਉੱਥੇ ਐਸੀ ਸਜ਼ਾ ਜਿਹੜੀ ਹੈਗੀ ਉਹਨਾਂ ਨੂੰ ਮਿਲੀ ਸੀ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਜੋ ਇੱਕ ਕਤਲ ਕੀਤਾ ਜਾਂਦਾ, ਜੋ ਪ੍ਰੇਮੀ ਦੇ ਨਾਲ ਮਿਲ ਕੇ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕੀਤਾ ਜਾਂਦਾ। ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ, ਪੁਲਿਸ ਦੇ ਵੱਲੋਂ ਰਿਮਾਂਡ ਲਿਆ ਜਾਂਦਾ। ਉਸ ਰਿਮਾਂਡ ਤੋਂ ਬਾਅਦ ਕੀ ਵੱਡੇ ਖੁਲਾਸੇ ਹੋਏ ਨੇ, ਉਸੇ ਤੇ ਹੀ ਵਿਚਾਰ ਚਰਚਾ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਇਹ ਕਤਲ ਕੀਤਾ ਗਿਆ ਸੀ, ਤਿੰਨ ਦਿਨ ਦਾ ਰਿਮਾਂਡ ਲਿਆ ਪੁਲਿਸ ਦੇ ਵੱਲੋਂ, ਹੁਣ ਤੱਕ ਕੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਇਸ ਕੇਸ ਦੇ ਵਿੱਚ?
ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਬੀਤੇ ਕੱਲ ਵੀ ਇੱਕ ਪ੍ਰੋਗਰਾਮ ਕੀਤਾ, ਉਹ ਪ੍ਰੋਗਰਾਮ 'ਚ ਵੀ ਦੱਸਿਆ ਜੋ ਜੋ ਕੁਝ ਪੁਲਿਸ ਨੇ ਦੱਸਿਆ, ਤਾਂ ਉਸ ਤੋਂ ਬਾਅਦ ਐਸਐਸਪੀ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ ਨੇ, ਉਹਨਾਂ ਦੀ ਇੱਕ interview ਆਉਂਦੀ ਹੈ, ਉਹਦੇ ਵਿੱਚ ਵੀ ਉਹ ਕਾਫੀ ਕੁਝ ਦੱਸਦੇ ਨਜ਼ਰ ਆਉਂਦੇ ਨੇ, ਜਿਹੜਾ ਕਿ ਉਸ ਤੋਂ ਪਹਿਲਾਂ ਪੁਲਿਸ ਦੀ ਜੋ ਬਾਈਟ ਸੀ ਉਹਦੇ ਵਿੱਚ ਉਹ ਚੀਜ਼ਾਂ ਨਹੀਂ ਸੀ, ਚਲੋ ਜਾਂ ਉਹ ਸਵਾਲਾਤ ਨਹੀਂ ਹੋਏ। ਕਤਲ ਹੋਇਆ, ਸਭ ਕੁਝ ਹੋਇਆ, ਉਹਦੇ ਵਿੱਚ ਉਹਦੀ ਧਰਮ ਪਤਨੀ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਹਰਕਮਲ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹ ਸਾਰੀਆਂ ਚੀਜ਼ਾਂ ਸਾਹਮਣੇ ਨੇ ਜੋ ਹੁਣ ਤੱਕ ਹੋਇਆ। ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਕਬੂਲੇ, ਉਸ ਦਿਨ ਜਾਂਦੇ ਹਾਂ, ਉਸ ਦਿਨ ਤੇ ਇੱਕ ਵਾਰੀ ਫਿਰ ਜਾਂਦੇ ਹਾਂ ਜਿਸ ਦਿਨ ਇਹ ਸਭ ਕੁਝ ਹੋਣਾ ਸੀ। ਅ ਪੁਲਿਸ ਦਾ ਕਹਿਣਾ ਹੈ ਕਿ ਸਭ ਕੁਝ ਪ੍ਰੀ ਪਲਾਨ ਸੀ, ਸਭ ਕੁਝ ਪਹਿਲਾਂ ਸੋਚਿਆ ਹੋਇਆ ਸੀ, ਗਿਣੀ ਮਿਥੀ ਸਾਜ਼ਿਸ਼ ਸੀ ਕਿ ਆਹ ਦਿਨ ਆਹ ਤਰੀਕ ਨੂੰ ਕੁਝ ਹੋਣਾ ਆ। ਇੱਕ ਹੋਰ ਵੱਡੀ ਗੱਲ ਜਿਹੜੀ ਹੈਗੀ ਆ ਉਹ ਸਾਹਮਣੇ ਆਈ, ਉਹ ਇਹ ਆ ਕਿ ਗੁਰਵਿੰਦਰ ਸਿੰਘ ਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ। ਉਹ ਜ਼ਹਿਰੀਲੀ ਚੀਜ਼ ਕੀ ਹੈ? ਉਹ ਜ਼ਹਿਰੀਲੀ ਚੀਜ਼ ਕੋਈ ਸਲੀਪਿੰਗ ਪਿਲਸ ਹੋ ਸਕਦੀਆਂ ਨੇ, ਬਹੁਤ ਜ਼ਿਆਦਾ ਬਹੁਤਾਤ ਦੇ ਵਿੱਚ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕੋਈ ਡਰੱਗ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਹਾਲਾਂਕਿ ਇਹ ਜਦੋਂ ਮੈਡੀਕਲ ਰਿਪੋਰਟ ਆਊਗੀ ਉਸ ਤੋਂ ਬਾਅਦ ਪਤਾ ਲੱਗੂਗਾ, ਪਰ ਜ਼ਹਿਰੀਲੀ ਚੀਜ਼ ਕੋਈ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੀ ਚੀਜ਼ ਉਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਉਹ ਹਰਕਮਲ ਦੇ ਵੱਲੋਂ ਲਿਆ ਕੇ ਦਿੱਤੀ ਗਈ ਰੁਪਿੰਦਰ ਕੌਰ ਨੂੰ। ਹਰਕਮਲ ਨੂੰ ਲਿਆ ਕੇ ਹਰਕਮਲ ਦੇ ਵੱਲੋਂ ਰੁਪਿੰਦਰ ਕੌਰ ਨੂੰ ਲਿਆ ਕੇ ਦਿੱਤੀ ਗਈ ਤੇ ਉਹਨੂੰ ਢੰਗ ਤਰੀਕਾ ਵੀ ਸਮਝਾਇਆ ਗਿਆ ਕਿ ਇਹ ਚੀਜ਼ ਇਸ ਤਰ੍ਹਾਂ ਦੇ ਨਾਲ ਉਹਨੂੰ ਦੇਣੀ ਆ। ਪਰ ਉਹ ਕਹਿੰਦੇ ਨੇ ਕਿ ਉਸ ਦਿਨ ਰੁਪਿੰਦਰ ਦੇ ਵੱਲੋਂ ਵੈਸਾ ਹੀ ਕੁਝ ਕੀਤਾ ਗਿਆ ਜਿਵੇਂ ਹਰਕਮਲ ਨੇ ਉਹਨੂੰ ਦੱਸਿਆ, ਕੋਈ ਜ਼ਹਿਰੀਲੀ ਚੀਜ਼ ਲਿਆ ਕੇ ਦਿੱਤੀ ਕਿ ਇਸ ਤਰ੍ਹਾਂ ਦੇ ਨਾਲ ਉਹਨੂੰ ਦੇਣੀ ਆ, ਉਹਨੇ ਉਸੇ ਤਰ੍ਹਾਂ ਦੇ ਨਾਲ ਦੇਣ ਦੀ ਕੋਸ਼ਿਸ਼ ਕੀਤੀ। ਹੁਣ ਜਾਂ ਤਾਂ ਉਹਦੀ ਡੋਜ਼ ਘੱਟ ਰਹਿ ਗਈ ਜਾਂ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਉਹ ਦੇ ਨਹੀਂ ਸਕੀ ਪ੍ਰੋਪਰ। ਇੱਥੇ ਕੁਛ ਨਾ ਕੁਛ ਜਿਹੜਾ ਹੈਗਾ ਉਹ ਗੈਪ ਰਿਹਾ ਕਿਸੇ ਚੀਜ਼ ਦਾ, ਉਹ ਨਹੀਂ ਦੇ ਸਕੀ। ਤਾਂ ਇਸੇ ਦੇ ਦੌਰਾਨ ਜਦੋਂ ਉਹਨੂੰ ਲੱਗਿਆ ਕਿ ਜੋ ਸਾਡਾ ਪਲਾਨ ਕੀਤਾ ਹੋਇਆ ਉਹ ਪਲਾਨ ਅਨੁਸਾਰ ਇਹ ਸਿਸਟਮ ਜੋ ਚੱਲਣਾ ਸੀ ਉਹ ਨਹੀਂ ਚੱਲ ਰਿਹਾ, ਤਾਂ ਉਸ ਤੋਂ ਬਾਅਦ ਉਹ ਹਰਕਮਲ ਨੂੰ ਫੋਨ ਕਰਦੀ ਆ, ਫੋਨ ਕਰਕੇ ਹਰਕਮਲ ਨੂੰ ਬੁਲਾਉਂਦੀ ਆ। ਤਾਂ ਇੰਨੇ ਦੌਰਾਨ ਇਸ ਸਭ ਸਿਲਸਿਲੇ ਦੇ ਵਿੱਚ ਇਹ ਚੀਜ਼ ਦਾ ਜਿਹੜਾ ਹੈਗਾ ਉਹ ਪਤਾ ਚੱਲ ਜਾਂਦਾ ਆ ਗੁਰਵਿੰਦਰ ਸਿੰਘ ਨੂੰ। ਗੁਰਵਿੰਦਰ ਸਿੰਘ ਨੂੰ ਜਦ ਉਹ ਪਤਾ ਚੱਲਦਾ ਹੈ ਤਾਂ ਉੱਥੇ ਉਹਨਾਂ ਦੀ ਬਹਿਸ ਬਸਾਈ ਜਿਹੜੀ ਹੈਗੀ ਉਹ ਵੀ ਹੁੰਦੀ ਆ। ਉਸ ਤੋਂ ਬਾਅਦ ਉਹ ਨਿਕਲ ਉਹ ਭੱਜ ਕੇ ਬਾਹਰ ਨਿਕਲਦਾ ਹੈ। ਹੁਣ ਪੁਲਿਸ ਦੇ ਵੱਲੋਂ ਇੱਕ ਗੱਲ ਹੋਰ ਦੱਸੀ ਗਈ ਕਿ ਜਦ ਉਹ ਭੱਜ, ਕਿਉਂਕਿ ਸਿਆਲ ਦੀ ਰੁੱਤ ਆ, ਠੰਡ ਦੀ ਰੁੱਤ ਆ, ਬੰਦਾ ਜਦੋਂ ਹੁਣ ਦੇ ਟਾਈਮ ਦੇ ਵਿੱਚ ਬਾਹਰ ਆਉਂਦਾ ਤਾਂ ਆਪਣਾ ਕੱਪੜੇ ਲੱਤਾ ਘੱਟੋ ਘੱਟ ਪੂਰੇ ਹੁੰਦੇ ਨੇ, ਇੰਨੇ ਕੁ ਹੁੰਦੇ ਨੇ ਕਿ ਯਾਰ ਕਿਤੇ ਕਿਸੇ ਦਿਨ ਠੰਡ ਨਾ ਲੱਗ ਜੇ। ਪਰ ਉਹ ਕਹਿੰਦੇ ਨੇ ਕਿ ਜਦੋਂ ਉਹ ਬਾਹਰ ਆਉਂਦਾ ਆ, ਇਹ ਸੀ ਕਿ ਜਿਵੇਂ ਬਿਸਤਰ ਤੋਂ ਉੱਠ ਕੇ ਬੰਦਾ ਇੱਕਦਮ ਭੱਜ ਕੇ ਬਾਹਰ ਆਇਆ ਹੁੰਦਾ ਹੈ ਕੋਠੇ ਤੇ ਚੜ੍ਹਨ ਦੇ ਲਈ, ਤਾਂ ਇੰਨਾ ਐਸੀ ਡਰੈਸ ਉਹਦੇ ਉਸ ਵੇਲੇ ਪਾਈ ਹੋਈ ਸੀ, ਐਸੇ ਕੱਪੜੇ ਉਹਦੇ ਉਸ ਵੇਲੇ ਪਾਏ ਹੋਏ ਸੀ, ਤਾਂ ਉਹ ਤੋਂ ਸਾਫ਼ ਤੇ ਸਪਸ਼ਟ ਜ਼ਾਹਰ ਹੁੰਦਾ ਕਿ ਉਹ ਭੱਜ ਕੇ ਬਾਹਰ ਰੌਲਾ ਪਾਉਣ ਦੇ ਲਈ ਆਇਆ ਸੀ, ਦੱਸਣ ਦੇ ਲਈ ਆਇਆ ਸੀ ਕਿ ਤਾਂ ਜੋ ਉਹ ਦੱਸ ਸਕੇ ਕਿ ਭਾਈ ਸਾਡੇ ਘਰ ਦੇ ਵਿੱਚ ਮੇਰੇ ਖਿਲਾਫ ਆਹ ਸਾਜ਼ਿਸ਼ ਹੋ ਰਹੀ ਆ, ਆਹ ਉਹ ਚੀਜ਼। ਪਰ ਉਸੇ ਦੌਰਾਨ ਹੀ ਇਹ ਸਭ ਕੁਝ ਹੁੰਦਾ ਆ।
ਜਿਹੜੀ ਹੁਣ ਦੇ ਜਿਹੜਾ ਹੈਗਾ ਉਹ ਬਿਆਨ ਸਾਹਮਣੇ ਆਏ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਉਹਦੇ ਵਿੱਚ ਐਸਐਸਪੀ ਪ੍ਰਗਿਆ ਜੈਨ ਹੋਰਾਂ ਦੀ ਜਿਹੜੀ interview, ਉਹਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਕਿ ਉਹ ਜਿਹੜੀ ਜ਼ਹਿਰੀਲੀ ਚੀਜ਼ ਸੀ ਉਹ ਉਸ ਨੂੰ ਜਿਹੜੀ ਹੈਗੀ ਉਹ ਦਿੱਤੀ ਗਈ ਇਹਨਾਂ ਦੋਹਾਂ ਦੇ ਵੱਲੋਂ, ਸਭ ਕੁਝ ਕਰਕੇ ਉਹ ਜ਼ਹਿਰੀਲੀ ਚੀਜ਼ ਜਿਹੜੇ ਦਿੱਤੀ। ਗੱਲ ਆ ਕਿ ਪਿਛਲੇ ਦਿਨਾਂ 'ਚ ਪੁਲਿਸ ਪ੍ਰਸ਼ਾਸਨ ਨੇ ਵੀ ਦੱਸਿਆ ਸੀ ਕਿ ਗਲਾ ਘੋਟਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਕੀ ਕੁਝ ਉਹਨਾਂ ਦੇ ਨਾਲ ਹੋਇਆ, ਜਿਵੇਂ ਮਣਕਾ ਟੁੱਟਣ ਦੀ ਗੱਲ ਵੀ ਸਾਹਮਣੇ ਆਈ ਸੀ, ਉਸ ਤੋਂ ਬਾਅਦ ਇਹ ਵੀ ਸੀ ਕਿ ਭਾਈ ਕਿਸੇ ਵੈਪਨ ਦੇ ਨਾਲ ਮਾਰਿਆ ਜਾਊ। ਉਹ ਕਹਿੰਦੇ ਕਿ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਊਗੀ ਉਸ ਤੋਂ ਬਾਅਦ ਇਹ ਸਭ ਚੀਜ਼ਾਂ ਦਾ ਕਲੈਰੀਫਾਈ ਜਿਹੜਾ ਹੈਗਾ ਹੋਣਾ ਆ। ਜਦੋਂ ਉਹ ਸਭ ਹੁੰਦਾ ਆ, ਕਤਲ ਗੁਰਵਿੰਦਰ ਸਿੰਘ ਦਾ ਹੋ ਜਾਂਦਾ ਆ। ਗੁਰਵਿੰਦਰ ਸਿੰਘ ਦੇ ਕਤਲ ਹੋਣ ਤੋਂ ਬਾਅਦ ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਉਹਨੇ ਪਲਾਨ ਕੀਤਾ ਹੋਇਆ ਸੀ, ਕਿਉਂਕਿ ਜਦੋਂ ਇਹ ਕਤਲ ਹੁੰਦਾ ਆ ਉਦੋਂ ਕੁਝ ਚਰਚਾਵਾਂ ਇਹ ਵੀ ਸੀ ਕਿ ਸ਼ਾਇਦ ਉਹ ਦੋਨੋਂ ਆਪਸ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਇਕੱਲੇ ਮੀਆਂ ਬੀਵੀ ਸੀ, ਹੋ ਸਕਦਾ ਕਿ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਸਵਾਇਆ ਹੋਇਆ ਹੋਵੇ ਗੁਰਵਿੰਦਰ ਸਿੰਘ ਨੂੰ ਕੋਈ ਵੀ ਢੰਗ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਇਹ ਦੋਨੋਂ ਆਪਸ ਦੇ ਵਿੱਚ ਮਿਲਣ ਦੇ ਲਈ ਜਿਹੜਾ ਹੈਗਾ ਉਹ ਆਏ ਹੋਣ, ਤਾਂ ਕਰਕੇ ਹੋ ਸਕਦਾ ਕਿ ਕਾਹਲੀ ਦੇ ਵਿੱਚ ਇਹ ਚੀਜ਼ ਹੋਈ ਹੋਵੇ। ਪਰ ਪੁਲਿਸ ਨੇ ਇਸ ਚੀਜ਼ ਨੂੰ ਡਿਨਾਈ ਕੀਤਾ ਕਿ ਇਹ ਪ੍ਰੀ ਪਲਾਨ ਸੀ, ਸਭ ਪਹਿਲਾਂ ਤੋਂ ਇਹ ਚੀਜ਼ ਪਲਾਨ ਕੀਤੀ ਗਈ ਸੀ ਕਿ ਭਾਈ ਇਸ ਤਰ੍ਹਾਂ ਦੇ ਨਾਲ ਜਿਹੜਾ ਕਤਲ ਕਰਨਾ, ਫਿਰ ਉਸ ਤੋਂ ਬਾਅਦ ਕਿਹੜਾ ਨਾਟਕੀ ਢੰਗ ਅਖਤਿਆਰ ਕਰਨਾ ਆ ਉਹ ਵੀ ਉਸ ਤੋਂ ਬਾਅਦ ਸਭ ਕੁਝ ਸੀਗਾ। ਇਹ ਵੀ ਹੋ ਸਕਦਾ ਕਿ ਇਸ ਨੂੰ ਮਾਰਨ ਤੋਂ ਬਾਅਦ, ਕਿਉਂਕਿ ਜਦੋਂ ਹਰਕਮਲ ਭੱਜਦਾ ਆ, ਹਰ ਹੋ ਸਕਦਾ ਹਰਕਮਲ ਦੇ ਭੱਜਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਹੋਵੇ, ਜਿਸ ਤਰ੍ਹਾਂ ਦੇ ਨਾਲ ਘਰ ਦਾ ਪੂਰਾ ਸਮਾਨ ਖੰਡਾਉਣਾ, ਜਿਹੜੇ ਗਹਿਣਿਆਂ ਦੀ ਗੱਲ ਚੱਲਦੀ ਆ, ਜਿਹੜੀ ਉਸ ਤੋਂ ਬਾਅਦ ਰੁਪਿੰਦਰ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੀ ਆ ਕਿ ਗਹਿਣੇ ਜਿਹੜੇ ਹੈਗੇ ਨੇ ਸਾਡੇ ਲੁੱਟ ਖੋਹ ਜਿਹੜੀ ਹੈਗੀ ਆ ਹੋਈ ਆ, ਚੋਰੀ ਹੋਈ ਆ, ਚੋਰ ਆਏ ਨੇ, ਅਣਪਛਾਤੇ ਬੰਦੇ ਆਏ ਨੇ ਜਿਨ੍ਹਾਂ ਦੇ ਵੱਲੋਂ ਚੋਰੀ ਕੀਤੀ ਗਈ ਤੇ ਗੁਰਵਿੰਦਰ ਦਾ ਜਿਹੜਾ ਕਤਲ ਕੀਤਾ ਗਿਆ, ਮੈਨੂੰ ਅੰਦਰ ਤਾੜ ਦਿੱਤਾ ਸੀ। ਮਤਲਬ ਸੀਨ ਉਹ ਉਵੇਂ ਦਾ ਉਵੇਂ ਬਣਾਇਆ ਜਾਂਦਾ ਆ, ਘਰ ਦੇ ਕੱਪੜੇ ਖਿਲਰੇ, ਸਭ ਕੁਝ ਮਤਲਬ ਸਮਾਨ ਖਿੰਡਿਆ ਪੁੰਡਿਆ ਸੀ। ਜਦੋਂ ਪੁਲਿਸ ਪਹੁੰਚਦੀ ਆ, ਸ਼ਾਇਦ ਸਮਾਂ ਤਕਰੀਬਨ ਬਾਰਾਂ ਸਾਢੇ ਬਾਰਾਂ ਦੇ ਗੇੜ ਇੱਥੇ ਹੋਵੇ ਜਾਂ ਥੋੜਾ ਬਹੁਤਾ ਉੱਤੇ ਹੋ ਸਕਦਾ, ਕਿਉਂਕਿ ਗਿਆਰਾਂ ਸਾਢੇ ਗਿਆਰਾਂ ਦੀ ਗੱਲ ਉਹਦੇ ਜਿਹੜੇ ਰਿਸ਼ਤੇਦਾਰ ਨੇ ਉਹ ਦੱਸਦੇ ਨੇ ਕਿ ਬਾਰਾਂ ਬਾਰਾਂ ਵਜੇ ਦੇ ਏੜ ਗੇੜ ਅਸੀਂ ਜਿਹੜਾ ਹੈਗਾ ਪਹੁੰਚਦੇ ਹਾਂ, ਜਿਹੜੇ ਉਹਦੇ ਪਰਿਵਾਰਕ ਮੈਂਬਰਾਂ ਦੀ ਬਾਈਟਸ ਨੇ ਉਹ ਦੱਸਦੀਆਂ ਨੇ। ਤਾਂ ਪੁਲਿਸ ਜਦੋਂ ਪਹੁੰਚਦੀ ਹੈ ਤਾਂ ਪੁਲਿਸ ਕਹਿੰਦੇ ਕਿ ਇੱਕ ਵਾਰੀ ਦੇਖਣ ਤੇ ਇਹ ਜ਼ਰੂਰ ਲੱਗਿਆ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਲੁੱਟ ਖੋਹ ਹੋਈ ਹੈ, ਉਸ ਤੋਂ ਬਾਅਦ ਮਰਡਰ ਕੀਤਾ ਗਿਆ। ਮਤਲਬ ਬਣਾਉਣ ਦੀ ਕੋਸ਼ਿਸ਼ ਜਿਵੇਂ ਕੀਤੀ ਗਈ ਸੀ ਕਿ ਲੁੱਟ ਖੋਹ ਹੋਈ, ਲੁੱਟ ਖੋਹ ਦੇ ਵਿੱਚ ਲੁੱਟ ਖੋਹ ਜੋ ਕਰਨ ਆਏ ਸੀ ਉਹਨਾਂ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ। ਤਾਂ ਕਹਿੰਦੇ ਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਥੋੜੀ ਬਹੁਤ ਕਰਦੀ ਹੈ, ਹੁਣ ਰਾਤ ਦਾ ਸਮਾਂ ਆ, ਰਾਤ ਦੇ ਸਮੇਂ ਜੇਕਰ ਲੁੱਟ ਖੋਹ ਕਰਨ ਦੇ ਲਈ ਚੋਰ ਅਣਪਛਾਤੇ ਬੰਦੇ ਆਉਣਗੇ, ਸੁਭਾਵਿਕ ਤੌਰ ਤੇ ਜਾਂ ਤਾਂ ਉਹ ਕੁੰਡਾ ਤੋੜ ਕੇ ਆਉਣਗੇ ਜਾਂ ਫਿਰ ਉਹ ਕਿਸੇ ਤਰ੍ਹਾਂ ਦੀ ਕੰਧ ਟੱਪ ਕੇ ਆਉਣਗੇ। ਮਤਲਬ ਧੱਕੇਸ਼ਾਹੀ ਦੇ ਨਾਲ ਕਿਸੇ ਤਰ੍ਹਾਂ ਦੇ ਕੋਈ ਕੋਈ ਨਾ ਕੋਈ ਨਿਸ਼ਾਨ ਤਾਂ ਮਿਲਣੇ ਚਾਹੀਦੇ ਨੇ। ਤਾਂ ਪੁਲਿਸ ਕਹਿੰਦੇ ਕੋਈ ਐਸਾ ਨਿਸ਼ਾਨ ਜਦੋਂ ਨਹੀਂ ਮਿਲਦਾ, ਜਦੋਂ ਥੋੜ ਪਹਿਲੀ ਪਹਿਲੇ ਪੜਾਅ ਦੀ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਦੋਂ ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਜਿਹੜਾ ਹੈਗਾ ਨਹੀਂ ਮਿਲਦਾ, ਤਾਂ ਸ਼ੱਕ ਦੀ ਸੂਈ ਸਿੱਧੀ ਰੁਪਿੰਦਰ ਕੌਰ ਤੇ ਜਾਂਦੀ ਹੈ। ਕਿਉਂ? ਕਿਉਂਕਿ ਘਰ ਦੇ ਵਿੱਚ ਦੋ ਜੀ ਸੀ, ਇੱਕ ਦਾ ਕਤਲ ਹੋ ਜਾਂਦਾ, ਦੂਜਾ ਜੀ ਇਹ ਕਹਿੰਦਾ ਕਿ ਇਸ ਦਾ ਕਤਲ ਹੋਇਆ, ਅਣਪਛਾਤੇ ਬੰਦੇ ਆਏ ਨੇ, ਉਹਨਾਂ ਦੇ ਵੱਲੋਂ ਲੁੱਟ-ਖੋਹ ਕੀਤੀ ਗਈ ਹੈ ਤੇ ਇਸ ਤੋਂ ਬਾਅਦ ਇਸ ਦਾ ਕਤਲ ਹੋ ਗਿਆ। ਤਾਂ ਸ਼ੱਕ ਦੀ ਸੂਈ ਰੁਪਿੰਦਰ ਤੇ ਜਾਂਦੀ ਹੈ। ਤਾਂ ਕਹਿੰਦੇ ਪੁਲਿਸ ਦੇ ਵੱਲੋਂ ਰੁਪਿੰਦਰ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪਹਿਲੇ ਤਿੰਨ ਤੋਂ ਚਾਰ ਘੰਟੇ, ਕਿਉਂਕਿ ਉਹ ਪ੍ਰੀ ਮਤਲਬ ਉਹ ਪ੍ਰਪੇਅਰ ਸੀ, ਮੈਂਟਲੀ ਤੌਰ ਤੇ ਪ੍ਰਪੇਅਰ ਸੀ, ਉਹਨੂੰ ਪਤਾ ਸੀ ਕਿ ਅਸੀਂ ਕਰਨਾ ਹੈ। ਤੇ ਫਿਰ ਕਿਹੜੀ ਕਹਾਣੀ ਸੀ, ਹੋ ਸਕਦਾ ਦੋਨਾਂ ਨੇ ਪਤਾ ਨਹੀਂ ਕਿੱਡੀ ਕੁ ਵੱਡੇ ਪੱਧਰ ਦੀ ਕਹਾਣੀ ਬਣਾਈ ਹੋਵੇ ਵੀ ਤੈਨੂੰ ਪੁਲਿਸ ਪੁੱਛੂਗੀ, ਪੁੱਛਗਿੱਛ ਕਰੂਗੀ, ਤੂੰ ਨਹੀਂ ਮੰਨਣਾ। ਤਾਂ ਕਹਿੰਦੇ ਪਹਿਲੇ ਤਿੰਨ ਤੋਂ ਚਾਰ ਚਾਰ ਘੰਟੇ ਰੁਪਿੰਦਰ ਮੰਨੀ ਨਹੀਂ ਕਿ ਇਹ ਕਤਲ ਮੈਂ ਕੀਤਾ। ਪਹਿਲੇ ਤਿੰਨ ਤੋਂ ਚਾਰ ਘੰਟੇ ਸਿਰਫ ਇਹ ਨਾਟਕ ਕਰ ਰਹੀ ਸੀ ਕਿ ਨਹੀਂ, ਕੁਝ ਅਣਪਛਾਤੇ ਬੰਦੇ ਆਏ ਸੀ, ਉਹਨਾਂ ਦੇ ਵੱਲੋਂ ਲੁੱਟ-ਖੋਹ ਕੀਤੀ ਗਈ, ਉਹਨਾਂ ਦੇ ਵੱਲੋਂ ਗੁਰਵਿੰਦਰ ਨੂੰ ਜਿਹੜਾ ਹੈਗਾ ਮਾਰਿਆ ਗਿਆ। ਪਰ ਉਹ ਕਹਿੰਦੇ ਹੁੰਦੇ ਨੇ ਕਿ ਚੋਰ ਦੇ ਪੈਰ ਨਹੀਂ ਹੁੰਦੇ, ਚੋਰ ਦੇ ਪੈਰ ਨਹੀਂ ਹੁੰਦੇ। ਜਦੋਂ ਪੁਲਿਸ ਬਾਰ-ਬਾਰ, ਕਿਉਂਕਿ ਯਾਰ ਪੁਲਿਸ ਆ, ਉਹਨਾਂ ਨੇ ਆਏ ਦਿਨ ਉਹਨਾਂ ਦਾ ਇਸ ਚੀਜ਼ ਦੇ ਨਾਲ ਵਾਹ ਪੈਣਾ ਆ, ਆਫੀਸਰਸ ਨੇ ਆਏ ਦਿਨ ਇਸ ਚੀਜ਼ ਦੇ ਨਾਲ ਵਾਹ ਪੈਣਾ। ਕਹਿੰਦੇ ਜਦੋਂ ਪੁਲਿਸ ਪੁੱਛ ਰਹੀ ਸੀ, ਸਭ ਤੋਂ ਪਹਿਲਾਂ ਤਾਂ ਜਦੋਂ ਕਿਸੇ ਦੇ ਹਸਬੈਂਡ ਦਾ ਇਸ ਤਰ੍ਹਾਂ ਦੇ ਨਾਲ ਕਤਲ ਹੋ ਜਾਂਦਾ ਹੈ, ਮਤਲਬ ਕਿਸੇ ਦਾ ਜੀਵਨ ਸਾਥੀ ਤੁਰ ਜੇ, ਤਾਂ ਮੈਨੂੰ ਲੱਗਦਾ ਉਹਦਾ ਜੱਗ ਉੱਜੜ ਜਾਂਦਾ, ਉਹਦਾ ਜਹਾਨ ਉੱਜੜ ਜਾਂਦਾ ਆ, ਉਹਦੇ ਪੈਰਾਂ ਥੱਲੋਂ ਜ਼ਮੀਨ ਮਤਲਬ ਕੁਝ ਪਿੱਛੇ ਨਹੀਂ ਰਹਿੰਦਾ। ਪਰ ਜੈਸੇ ਇਮੋਸ਼ਨ ਇੱਕ ਵਾਈਫ ਤੇ ਹੋਣੇ ਚਾਹੀਦੇ ਆ, ਪੁਲਿਸ ਕਹਿੰਦੀ ਕਿ ਵੈਸੇ ਇਮੋਸ਼ਨ ਉਹਦੇ ਫੇਸ ਤੇ ਨਹੀਂ ਦਿਸੇ। ਪਹਿਲੀ ਸ਼ੱਕ ਦੀ ਸੂਈ ਉਦੋਂ ਉਹ ਸ਼ੱਕ ਦੇ ਘੇਰੇ ਦੇ ਵਿੱਚ ਆਈ। ਹੋ ਸਕਦਾ ਕਿ ਉਹ ਨਾਟਕੀ ਤਰੀਕੇ ਦੇ ਨਾਲ ਰੋ ਰਹੀ ਹੋਵੇ ਜਾਂ ਜੋ ਵੀ ਕਰ ਰਹੀ ਹੋਵੇ, ਨਾਟਕ ਕਰ ਰਹੀ ਹੋਵੇ। ਤੁਹਾਨੂੰ ਦੇਖਣ ਵਾਲੇ ਬੰਦੇ ਨੂੰ ਜਿਹੜਾ ਆਮ ਹਰ ਰੋਜ਼ ਬੰਦਿਆਂ 'ਚ ਵਿਚਰਦਾ ਤੇ ਉੱਤੋਂ ਦੀ ਜਿਹੜੇ ਆਫੀਸਰਸ ਨੇ ਜਿਹੜੇ ਆਏ ਦਿਨ ਇਹੋ ਜਿਹੀਆਂ ਕੰਮਾਂ ਨੂੰ ਡੀਲ ਕਰਦੇ, ਉਹਨੂੰ ਪਤਾ ਤਾਂ ਲੱਗ ਹੀ ਜਾਂਦਾ ਆ। ਉਹ ਕਹਿੰਦੇ ਨੇ ਕਿ ਜਦੋਂ ਦੇਖਿਆ ਤਾਂ ਪਹਿਲੇ ਤਾਂ ਸ਼ੱਕ ਦੀ ਸੂਈ ਉਸ ਤੇ ਕਰਕੇ ਉਹਦੇ ਤੇ ਗਈ। ਦੂਜੀ ਸ਼ੱਕ ਦੀ ਸੂਈ ਜਦੋਂ ਬਾਰ-ਬਾਰ ਉਹਨੂੰ ਪੁੱਛਿਆ ਗਿਆ ਤੇ ਉਹ ਵਾਰ-ਵਾਰ ਮਨਾ ਕਰ ਰਹੀ ਸੀ, ਤਿੰਨ ਤੋਂ ਚਾਰ ਘੰਟੇ ਇਹੀ ਕਹਿੰਦੀ ਰਹੀ ਕਿ ਨਹੀਂ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਪਰ ਵਾਰ-ਵਾਰ ਉਹਦੇ ਬਿਆਨ ਬਦਲ ਰਹੇ ਸੀ, ਵਾਰ-ਵਾਰ ਉਹ ਆਪਣੀਆਂ ਗੱਲਾਂ ਤੋਂ ਮਤਲਬ ਇੱਕ ਇੱਕ ਸਵਾਲ ਦੇ ਕਈ ਜਵਾਬ ਦੇ ਰਹੀ ਸੀ ਜਿਹੜੇ ਜਵਾਬ ਪਹਿਲਾਂ ਦੇ ਨਾਲ ਮੈਚ ਨਹੀਂ ਕਰ ਰਹੇ ਸੀ। ਤਾਂ ਫਿਰ ਸ਼ੱਕ ਦੀ ਸੂਈ ਕਿਉਂ ਫਿਰ ਪੂਰਨ ਪੂਰਨ ਰੂਪ ਦੇ ਵਿੱਚ ਸ਼ੱਕ ਉਹ ਤੇ ਆ ਗਿਆ ਕਿ ਅਸਲ ਦੇ ਵਿੱਚ ਕੀਤਾ ਹੀ ਨਹੀਂ, ਹੁਣ ਕੀਤਾ ਕਿਵੇਂ ਉਹ ਪਤਾ ਕਰੀਏ। ਤਾਂ ਫਿਰ ਜਦੋਂ ਪੁੱਛਿਆ ਗਿਆ ਤਾਂ ਉਹ ਸਭ ਕੁਝ ਉਸ ਦੇ ਵੱਲੋਂ ਕਬੂਲ ਕੀਤਾ ਜਾਂਦਾ ਹੈ ਕਿ ਭਾਈ ਸਾਡੇ ਵੱਲੋਂ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਇਹ ਕਤਲ ਕੀਤਾ ਗਿਆ ਆ। ਫਿਰ ਉਹ ਜ਼ਹਿਰੀ, ਜਿਵੇਂ ਮੈਂ ਤੁਹਾਨੂੰ ਗੱਲ ਕਰੀ ਹੈ ਕਿ ਜ਼ਹਿਰੀਲੀ ਚੀਜ਼ ਦੇ,
ਕਿਉਂਕਿ ਇਹ ਚੀਜ਼ ਤਾਂ ਪਰਿਵਾਰ ਨੇ ਪਹਿਲਾਂ ਹੀ ਇਹਦਾ ਖਦਸ਼ਾ ਜਤਾਇਆ ਸੀ ਕਿ ਹੋ ਸਕਦਾ ਕਿ ਇਸ ਨੂੰ ਜ਼ਹਿਰ ਦਿੱਤਾ ਗਿਆ ਜਾਂ ਨਸ਼ਾ ਵਗੈਰਾ ਕੋਈ ਚੀਜ਼ ਦਿੱਤੀ, ਕਿਉਂਕਿ ਉਹਨਾਂ ਨੇ ਜੋ ਜਾਨਵਰ ਰੱਖਿਆ ਹੋਇਆ ਸੀ ਘਰ ਦੇ ਵਿੱਚ, ਕੁੱਤੀ ਰੱਖੀ ਹੋਈ ਸੀ, ਉਸ ਨੂੰ ਵੀ ਜ਼ਹਿਰ ਦੇਣ ਦਾ ਜਾਂ ਨਸ਼ਾ ਦੇਣ ਦਾ ਕੋਈ ਖਦਸ਼ਾ ਪਰਿਵਾਰ ਨੇ ਪਹਿਲਾਂ ਹੀ ਜਤਾਇਆ ਸੀਗਾ।
ਹਾਂ ਮੈਂ ਉਹੀ ਗੱਲ ਕਰਦਾ ਕਿ ਖਦਸ਼ਾ ਜਤਾਇਆ ਗਿਆ, ਪਰ ਉਹ ਇਹ ਨਹੀਂ ਹਾਲੇ ਤੱਕ ਇਹ ਚੀਜ਼ ਕਨਫਰਮ ਨਹੀਂ ਨਾ ਆਪਾਂ ਕਰ ਸਕਦੇ ਕਿ ਜ਼ਹਿਰੀਲੀ ਚੀਜ਼ ਦਿੱਤੀ ਕੀ ਗਈ। ਜਿਵੇਂ ਪੁਲਿਸ ਦੇ ਵੱਲੋਂ ਕਿਹਾ ਕਿ ਜ਼ਹਿਰੀਲੀ ਚੀਜ਼ ਕੁਝ ਦਿੱਤੀ ਗਈ ਹੈ, ਇਹ ਚੀਜ਼ ਦਾ ਸਾਨੂੰ ਪਤਾ ਹੁਣ ਉਹ ਉੱਤੇ ਦੇਖਣ ਤੋਂ ਸਭ ਚੀਜ਼ ਤੋਂ ਹਾਵ ਭਾਵ ਤੋਂ ਸਾਨੂੰ ਲੱਗਿਆ ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਜ਼ਰੂਰ ਦਿੱਤੀ ਗਈ, ਪਰ ਕੀ ਦਿੱਤੀ ਗਈ ਉਹ ਜਦ ਰਿਪੋਰਟਸ ਆਉਣਗੀਆਂ ਉਸ ਤੋਂ ਬਾਅਦ ਪਤਾ ਲੱਗਣਾ। ਤੇ ਜਿਵੇਂ ਸੱਟ ਦੀ ਗੱਲ ਚੱਲਦੀ ਹੈ ਕਿ ਉਸ ਨੂੰ ਕਿਸੇ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ, ਹੁਣ ਇੱਕ ਤੋਂ ਜ਼ਿਆਦਾ ਕੁੱਟਮਾਰ ਕਿਸ ਤਰ੍ਹਾਂ ਦੀ ਹੋਈ, ਇੱਕ ਤੋਂ ਜ਼ਿਆਦਾ ਬੰਦੇ ਸੀ ਜਾਂ ਕੀ ਸੀ, ਕਿਉਂਕਿ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ। ਹਾਲੇ ਤੱਕ ਹਰਕਮਲ ਤੇ ਰੁਪਿੰਦਰ ਦੋਨੋਂ ਜਿਹੜੇ ਹੈਗੇ ਨੇ ਉਹ ਉਹਨੂੰ ਅਰੈਸਟ ਕੀਤਾ ਗਿਆ। ਹਾਲਾਂਕਿ ਹੋਰ ਕਿੰਨੇ ਲੋਕ ਇਸ ਚੀਜ਼ ਦੇ ਵਿੱਚ ਇਨਵੋਲਵ, ਹਾਂ, ਅਫਵਾਹਾਂ ਨੇ ਅਫਵਾਹਾਂ ਨੇ ਪਰਿਵਾਰ ਦੇ ਵੱਲੋਂ ਵੀ ਇਲਜ਼ਾਮਾਤ ਲਾਏ ਜਾ ਰਹੇ ਨੇ ਕਿ ਉਹ ਦੋ ਤੋਂ ਜ਼ਿਆਦਾ ਬੰਦੇ ਹੋ ਸਕਦੇ ਨੇ।
ਕਿਉਂਕਿ ਅਫਵਾਹਾਂ ਇਹੀ ਚੱਲ ਰਹੀਆਂ ਕਿ ਦੋ ਤੋਂ ਜ਼ਿਆਦਾ ਲੋਕ ਵੀ ਹੋ ਸਕਦੇ ਨੇ।
ਤਾਂ ਹਾਲ ਹਾਲ ਦੀ ਘੜੀ ਜਿਹੜੀ ਹਾਲ ਦੀ ਘੜੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਹੁਣ ਕਿੰਨੇ ਬੰਦੇ ਨੇ, ਪਰ ਹਾਲੇ ਜਿਹੜੇ ਦੋ ਫੜੇ ਗਏ ਨੇ। ਤਾਂ ਇਹ ਕਿ ਜਿਵੇਂ ਤੁਸੀਂ ਨਸ਼ੇ ਨਸ਼ੇ ਦੀ ਗੱਲ ਕਰੀ, ਕੁਛ ਨਾ ਕੁਛ ਇਹ ਤਾਂ ਹੁਣ ਪੁਲਿਸ ਨੇ ਵੀ ਕਬੂਲਿਆ ਕੋਈ ਕੋਈ ਨਾ ਕੋਈ ਨਸ਼ੇ ਦੀ ਚੀਜ਼ ਜਿਹੜੀ ਆ ਉਹਨੂੰ ਦਿੱਤੀ ਗਈ ਆ, ਪਰ ਉਹ ਨਸ਼ੇ ਦੀ ਚੀਜ਼ ਕੀ ਆ, ਕੀ ਨਸ਼ੇ ਦੀ ਚੀਜ਼ ਸੀ, ਕਿਸ ਤਰ੍ਹਾਂ ਦੇ ਨਾਲ ਉਹਨੂੰ ਦਿੱਤੀ ਗਈ, ਕੀ ਉਹ ਨਸ਼ੇ ਦੀ ਚੀਜ਼ ਜਦੋਂ ਪਹਿਲਾਂ ਉਹ ਨਸ਼ੀਲਾ ਪਦਾਰਥ, ਜ਼ਹਿਰੀਲਾ ਪਦਾਰਥ ਜਿਹੜਾ ਉਹ ਦਿੱਤਾ ਗਿਆ ਰੁਪਿੰਦਰ ਕੌਰ ਦੇ ਵੱਲੋਂ, ਕਿ ਉਹ ਪੂਰੀ ਡੋਜ਼ ਦੇ ਵਿੱਚ ਨਹੀਂ ਦਿੱਤਾ ਗਿਆ? ਜਦੋਂ ਬਾਅਦ ਦੇ ਵਿੱਚ ਹਰਕਮਲ ਆਉਂਦਾ ਹੈ, ਫਿਰ ਉਸ ਤੋਂ ਬਾਅਦ ਦੋਨਾਂ ਦੇ ਵੱਲੋਂ ਉਸ ਦੇ ਨਾਲ ਧੱਕਾ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਕਿਵੇਂ ਉਹ ਪੂਰੀ ਡੋਜ਼ ਦੇ ਵਿੱਚ ਦਿੱਤਾ ਗਿਆ, ਕਿ ਮੌਤ ਉਸੇ ਜ਼ਹਿਰੀਲਾ ਪਦਾਰਥ ਜੋ ਦਿੱਤਾ ਉਹਦੇ ਨਾਲ ਹੋਈ ਆ, ਜਾਂ ਫਿਰ ਜਿਵੇਂ ਹੋਰ ਵੀ ਚਰਚਾਵਾਂ ਚੱਲ ਰਹੀਆਂ, ਮਾਰਕੁੱਟ ਦੀਆਂ ਚਰਚਾਵਾਂ ਚੱਲ ਰਹੀਆਂ, ਗਲਾ ਘੁੱਟਣ ਦੀਆਂ ਚਰਚਾਵਾਂ ਚੱਲ ਰਹੀਆਂ, ਮਣਕਾ ਟੁੱਟਣ ਦੀਆਂ ਚਰਚਾਵਾਂ ਚੱਲ ਰਹੀਆਂ, ਬਹੁਤ ਨੇ, ਉਹਨਾਂ ਚੀਜ਼ਾਂ ਦੇ ਨਾਲ ਜਿਹੜੀ ਹੈਗੀ ਆ ਉਹ ਹੋਈ ਆ। ਤਾਂ ਇਹ ਸਭ ਕੁਝ ਹੁੰਦਾ ਆ। ਰੁਪਿੰਦਰ ਕੌਰ ਜੀ ਦੇ ਵੱਲੋਂ ਕਤਲ ਕੀਤਾ ਗਿਆ, ਮਾਸਟਰਮਾਈਂਡ ਨੇ ਜੋ ਰੁਪਿੰਦਰ ਤੇ ਹਰਕਮਲ, ਉਹ ਵਿਦੇਸ਼ ਸੀ। ਉਹ ਜਿਹੜਾ ਹੁਣ ਪੁਲਿਸ ਦਾ ਬਿਆਨ ਆਉਂਦਾ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਰੁਪਿੰਦਰ ਕੌਰ ਨੇ ਵਿਦੇਸ਼ ਦੇ ਵਿੱਚ ਆਪਣੀ ਫੀਸ ਭਰਨੀ ਸੀ, ਤਾਂ ਉਸ ਤੋਂ ਬਾਅਦ ਇਹਦੇ ਇਨ-ਲਾਜ਼ ਦੇ ਨਾਲ ਵੀ ਗੱਲਬਾਤ ਕੀਤੀ ਗਈ, ਹੋ ਸਕਦਾ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਵੇ, ਤਾਂ ਤਕਰੀਬਨ ਪੱਚੀ ਕੁ ਲੱਖ ਫੀਸ ਦਾ ਸੀ। ਤਾਂ ਕਹਿੰਦੇ ਉਹ ਫੀਸ ਨਹੀਂ ਭਰੀ ਗਈ, ਮਤਲਬ ਉਹ ਸੌ ਕਾਰਨ ਹੋ ਸਕਦੇ ਨੇ, ਆਪਾਂ ਉਹਨਾਂ ਤੇ ਨਹੀਂ ਜਾਵਾਂਗੇ, ਜਿੰਨਾ ਕੁ ਬਿਆਨ ਆਪਾਂ ਉਹ ਤੇ ਗੱਲ ਕਰਾਂਗੇ। ਤਾਂ ਉਹ ਫੀਸ ਜਿਹਨੇ ਨਹੀਂ ਭਰੀ ਗਈ, ਜਿਸ ਦੇ ਕਰਕੇ ਉਹਨੂੰ ਵਾਪਸ ਬੁਲਾ ਲਿਆ ਗਿਆ ਕਿ ਭਾਈ ਤੂੰ ਵਾਪਸ ਜਿਹੜਾ ਆ ਜਾ, ਕਿਉਂਕਿ ਜਿਵੇਂ ਇਹ ਵੀ ਚਰਚਾਵਾਂ ਚੱਲਦੀਆਂ ਨੇ ਕਿ ਇਹਨੂੰ ਕਿ ਰੁਪਿੰਦਰ ਕੌਰ ਦੇ ਜਿਹੜਾ ਹਸਬੈਂਡ ਆ ਗੁਰਵਿੰਦਰ ਸਿੰਘ, ਜਿਹੜਾ ਹਸਬੈਂਡ ਸੀ, ਉਹਨੂੰ ਪਹਿਲਾਂ ਤੋਂ ਪਤਾ ਸੀ ਇਹਨਾਂ ਦੇ ਆਪਸੀ ਕਲੇਸ਼, ਕਾਟੋ ਕਲੇਸ਼ ਜਿਹੜਾ ਥੋੜਾ ਬਹੁਤ ਜਿਹੜਾ ਹੈਗਾ ਰਹਿੰਦਾ ਸੀ, ਹੋ ਸਕਦਾ ਉਹਨੂੰ ਇਹਨਾਂ ਸਬੰਧਾਂ ਦਾ ਪਹਿਲਾਂ ਤੋਂ ਪੂਰਨ ਰੂਪ ਦੇ ਵਿੱਚ ਪਤਾ ਹੋਵੇ ਕਿ ਇਸ ਦੇ ਇਸ ਦੇ ਭਾਈ ਜਿਹੜੇ ਹੈਗੇ ਨੇ ਉਹ ਸਬੰਧ ਨੇ, ਤਾਂ ਕਰਕੇ ਉਹਨਾਂ ਦੇ ਵੱਲੋਂ ਇਹਨੂੰ ਵਾਪਸ ਹੀ ਬੁਲਾ ਵਾਪਸ ਬੁਲਾ ਲਿਆ ਗਿਆ ਹੋਵੇ ਕਿ ਭਾਈ ਤੂੰ ਆਪਦਾ ਜਿਹੜਾ ਵਾਪਸ ਆ ਜਾ। ਸੌ ਕਾਰਨ ਜਿਹੜੇ ਹੈਗੇ ਹੋ ਸਕਦੇ। ਇਹ ਸਾਰੇ ਸਿਸਟਮ ਜਿਹੜਾ ਚੱਲਿਆ ਨਾ। ਜਿਹੜੇ ਹਰਕਮਲ ਦੀ ਗੱਲ ਚੱਲਦੀ ਆ, ਉਹ ਵੀ ਕੈਨੇਡਾ ਦੇ ਵਿੱਚ ਸੀ, ਪਰ ਉਹ ਕੈਨੇਡਾ ਦੇ ਵਿੱਚ ਉਹ ਪੁਲਿਸ ਦੇ ਦੱਸਣ ਅਨੁਸਾਰ ਕਿ ਵੀਹ ਸੌ ਅਠਾਰਾਂ ਵੀਹ ਸੌ ਉੱਨੀ ਦੇ ਵਿੱਚ ਗੁਰਵਿੰਦਰ ਸੌਰੀ ਹਰਕਮਲ ਜਿਹੜਾ ਆ ਵੀਹ ਸੌ ਅਠਾਰਾਂ ਉੱਨੀ ਦੇ ਵਿੱਚ ਉਹ ਵਾਪਸ ਆਉਂਦਾ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਦੋਨੋਂ ਆਪਸ ਦੇ ਵਿੱਚ ਮਿਲਦੇ ਨੇ, ਗੱਲਬਾਤ ਜਿਹੜੀ ਹੈਗੀ ਆ ਉਹਨਾਂ ਦੋਹਾਂ ਦੀ ਹੁੰਦੀ ਆ। ਇੱਕ ਗੱਲ ਹੋਰ ਜਿਹੜੀ ਸ਼ੌਕਿੰਗ ਆ ਜਿਹੜੀ ਸਾਹਮਣੇ ਆਈ ਆ, ਉਹ ਇਹ ਹੈ ਕਿ ਜਦ ਇਹਨਾਂ ਦੋਹਾਂ ਦੇ ਪਰਿਵਾਰ, ਕਿਉਂਕਿ ਹੁਣ ਹਾਲਾਂਕਿ ਗੁਰਵਿੰਦਰ ਦੇ ਪਰਿਵਾਰ ਦੇ ਵੱਲੋਂ ਇਲਜ਼ਾਮਾਤ ਲਾਏ ਗਏ ਨੇ ਕਿ ਜਿਹੜੇ ਉਹਦੇ ਪਰਿਵਾਰਕ ਮੈਂਬਰ ਆ ਉਹ ਸਾਡੇ ਤੋਂ ਪਹਿਲਾਂ ਉੱਥੇ ਪਹੁੰਚੇ ਹੋਏ ਸੀ, ਤਾਂ ਕਰਕੇ ਸਾਨੂੰ ਉਹਨਾਂ ਤੇ ਸ਼ੱਕ ਆ, ਪਰ ਪੁਲਿਸ ਦਾ ਇਹ ਕਹਿਣਾ ਕਿ ਜਦੋਂ ਰੁਪਿੰਦਰ ਦੇ ਮਾਪਿਆਂ ਤੱਕ ਇਹ ਖਬਰ ਪਹੁੰਚਾਈ ਗਈ, ਉਹਨਾਂ ਨੂੰ ਇਹ ਚੀਜ਼ ਦੱਸੀ ਗਈ ਕਿ ਭਾਈ ਇਦਾਂ ਕਰਕੇ ਤੁਹਾਡੇ ਬੱਚੇ ਨੇ ਆਹ ਕੀਤਾ, ਤਾਂ ਉਹ ਕਹਿੰਦੇ ਉਹ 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 ਹੈਰਾਨ ਸੀ, ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਸੀ ਕਿ ਸਾਡੇ ਜਵਾਕਾਂ ਦੇ ਵੱਲੋਂ ਕਿਵੇਂ ਕੀਤਾ ਗਿਆ। ਤੇ ਇੱਥੋਂ ਤੱਕ ਵੀ ਜਿਹੜੀ ਹੈਗੀ ਉਹ ਤਾਂ ਬਿਆਨ ਪ੍ਰਸ਼ਾਸਨ ਦਾ ਹੈ ਕਿ ਉਹਨਾਂ ਦੇ ਵੱਲੋਂ ਨਾਤਾ ਤੱਕ ਤੋੜਨ ਦੀਆਂ ਗੱਲਾਂ ਕੀਤੀਆਂ ਕਿ ਇਹਨਾਂ ਨਾਲ ਇਸ ਤੋਂ ਅੱਗੇ ਸਾਡਾ ਕਿਸੇ ਤਰ੍ਹਾਂ ਦਾ ਕੋਈ ਨਾਤਾ ਤੱਕ ਜਿਹੜਾ ਹੈਗਾ ਉਹ ਨਹੀਂ ਹੈ। ਮਤਲਬ ਟੋਟਲੀ ਕੁੱਲ ਮਿਲਾ ਕੇ ਪ੍ਰੀ ਪਲਾਨ ਸੀ। ਜਿਹੜੀਆਂ ਪੈ ਹੁਣ ਇਹ ਵੀ ਇੱਕ ਚਰਚਾ ਸੀ ਕਿ ਪਹਿਲਾਂ ਵੀ ਇੱਕ ਵਾਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਹਾਲਾਂਕਿ ਹਾਲ ਦੀ ਇਨਵੈਸਟੀਗੇਸ਼ਨ ਦੇ ਵਿੱਚ, ਹਾਲ ਦੀ ਘੜੀ ਦੇ ਵਿੱਚ ਜਿੰਨੀ ਕੁ ਇਨਵੈਸਟੀਗੇਸ਼ਨ ਸਾਹਮਣੇ ਆਈ ਆ, ਉਨੇ ਕੁ ਦੇ ਵਿੱਚ ਇਹ ਸੀਨ ਸਾਹਮਣੇ ਆਇਆ ਕਿ ਪਹਿਲਾਂ ਦੀ ਗੱਲ ਹਾਲੇ, ਕਿਉਂਕਿ ਇਹ ਚੀਜ਼ ਕਹਿਣੀ ਜਿਵੇਂ ਪੁਲਿਸ ਕਹਿੰਦੀ ਹੈ ਕਿ ਬਹੁਤ ਜਲਦਬਾਜ਼ੀ ਹੋਵੇ, ਕਿਉਂਕਿ ਇੱਕ ਦਿਨ ਹਾਲੇ ਹਰਕਮਲ ਨੂੰ ਹੋਇਆ ਤੇ ਹਰਕਮਲ ਨੂੰ ਕਿਸ ਕਿਉਂ ਕਿਸ ਕਾਰਨ ਕਰਕੇ ਡਿਪੋਰਟ ਕੀਤਾ ਗਿਆ। ਹਰਕਮਲ ਇਹ ਵੀ ਮੰਨਿਆ, ਕਹਿੰਦੇ ਕਿ ਉਹ ਇਹ ਕਹਿੰਦਾ ਸੀ ਕਿ ਅਸੀਂ ਇਕੱਠੇ ਰਹਿਣਾ ਚਾਹੁੰਦੇ। ਸੁਭਾਵਿਕ ਤੌਰ ਤੇ ਮੈਰਿਟਲ ਅਫੇਅਰ ਦੀ ਗੱਲ ਤਾਂ ਉਹ ਪਹਿਲੇ ਦਿਨ ਤੋਂ ਚੱਲ ਕਰ ਰਹੇ ਕਿ ਐਕਸਟਰਾ ਮੈਰਿਟਲ ਅਫੇਅਰ, ਉਹਨੇ ਇਹ ਚੀਜ਼ ਜ਼ਰੂਰ ਕਹੀ ਕਿ ਅਸੀਂ ਇਕੱਠਿਆਂ ਰਹਿਣਾ ਚਾਹੁੰਦੇ ਸੀ, ਇਕੱਠਿਆਂ ਰਹਿਣ ਦੇ ਕਰਕੇ ਸਾਨੂੰ ਇਹ ਸਟੈਪ ਜਿਹੜਾ ਅਸੀਂ ਚੁੱਕਿਆ, ਇੱਥੇ ਇੱਥੇ ਤੱਕ ਜਿਹੜਾ ਹੈਗਾ ਪਹੁੰਚਣਾ ਪਿਆ। ਪਰ ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਦੱਸ ਦੇਵਾਂ, ਜਿਵੇਂ ਕਿ ਇਹ ਚਰਚਾ ਆਉਂਦੀ ਹੈ ਕਿ ਗੁਰਵਿੰਦਰ ਤੇ ਰੁਪਿੰਦਰ ਇਹਨਾਂ ਦੇ ਮਤਲਬ ਆਪਸੀ ਰਿਸ਼ਤੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਸੀ, ਤੇ ਇਸ ਗੱਲ ਦੀ ਚਰਚਾ ਜਿਵੇਂ ਆਪਾਂ ਐਫ ਆਈ ਆਰ ਦੀ ਗੱਲ ਕਰੀ ਕਿ ਐਫ ਆਈ ਆਰ ਦੇ ਵਿੱਚ ਉਹਦੀ ਭੈਣ ਦੇ ਵੱਲੋਂ ਕਹੀ ਗਈ ਹੈ, ਪਰ ਜੇਕਰ ਉਹਦੇ ਪਰਿਵਾਰਕ ਮੈਂਬਰਾਂ ਦੀ ਗੱਲ, ਉਹਦੇ ਫਾਦਰ ਸਾਹਿਬ ਦੀ ਆਪਾਂ interview ਦੇਖੀਏ ਜੋ ਉਹਨਾਂ ਨੂੰ ਬਿਆਨ ਦਿੱਤੇ ਗਏ ਆ, ਤਾਂ ਉਹਦੇ ਫਾਦਰ ਸਾਹਿਬ ਇਹ ਚੀਜ਼ ਡਿਨਾਈ ਕਰਦੇ ਨੇ ਕਿ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀ, marital affair, extra marital affair ਸਾਨੂੰ ਨਹੀਂ ਪਤਾ ਸੀ। ਹਾਂ, ਇਹ ਵੀ ਇੱਥੇ ਹੋ ਸਕਦਾ ਨਾ ਕਿ ਜਿਵੇਂ ਉਹਨਾਂ ਦੀ ਭੈਣ ਦੇ ਵੱਲੋਂ ਐਫ ਆਈ ਆਰ ਦੇ ਵਿੱਚ ਬਿਆਨ ਦਰਜ ਕਰਵਾਇਆ, ਹੁਣ ਪਰਿਵਾਰਕ ਮੈਂਬਰਾਂ ਦੇ ਵਿੱਚ ਕਈ ਵਾਰ ਬੰਦਾ ਆਪਦੀ ਭੈਣ ਦੇ ਨਾਲ ਬਹੁਤ ਜ਼ਿਆਦਾ ਕਲੋਜ਼ ਹੁੰਦਾ, ਹਰ ਗੱਲ ਆਪਦੀ ਭੈਣ ਨੂੰ ਦੱਸਦਾ ਹੈ, ਤੇ ਫਿਰ ਦੂਜੇ ਮਾਪੇ ਉਹਦੇ ਵਿਦੇਸ਼ ਦੇ ਵਿੱਚ ਕੈਨੇਡਾ ਦੇ ਵਿੱਚ ਗਏ ਸੀ, ਹੋ ਸਕਦਾ ਗੁਰਵਿੰਦਰ ਨੇ ਇਹ ਚੀਜ਼ ਵੀ ਸੋਚੀ ਹੋਵੇ ਕਿ ਯਾਰ ਮਾਪਿਆਂ ਨੂੰ ਇਸ ਚੀਜ਼ ਇਹ ਦੱਸ ਕੇ ਕਿਉਂ ਦੁੱਖ ਦੇਣਾ ਹੈ, ਕਿਉਂ ਤਣਾਅ ਦੇ ਵਿੱਚ ਉਹ ਦੁਖੀ ਹੋਣਗੇ ਇਸ ਤੋਂ ਪਹਿਲਾਂ, ਜਾਂ ਉਹਨੂੰ ਇਹ ਨਾ ਲੱਗਦਾ ਕਿ ਯਾਰ ਐਡੀ ਵੱਡੀ ਗੱਲ ਨਹੀਂ ਹੋ ਸਕਦੀ, ਇਹਨੂੰ ਸੁਲਝਾਇਆ ਜਾ ਸਕਦਾ ਹੈ, ਆਪਦੀ ਭੈਣ ਨੂੰ ਦੱਸ ਦੇ ਮੈਂ ਉਹਦੇ ਜ਼ਰੀਏ ਸੁਲਝਾਇਆ ਜਾ ਸਕਦਾ। ਹੋ ਸਕਦਾ ਤਾਂ ਕਰਕੇ ਜਾਂ ਆਪਦੀ ਭੈਣ ਆਪਦੇ ਜੀਜੇ ਦੇ ਨਾਲ ਬਹੁਤ ਜ਼ਿਆਦਾ ਕਲੋਜ਼ ਹੋਵੇ, ਹਰ ਗੱਲ ਸਾਂਝੀ ਕਰਦਾ ਹੋਵੇ, ਸ਼ੇਅਰ ਕਰਦਾ ਹੋਵੇ, ਤਾਂ ਕਰਕੇ ਉਹ ਆਪਦੀ ਭੈਣ ਤੇ ਤੱਕ ਉਹਦੇ ਤੱਕ ਇਹ ਗੱਲ ਉਹਨਾਂ ਦੇ ਵੱਲੋਂ ਜਿਹੜੀ ਹੈ ਸਾਂਝੀ ਕੀਤੀ ਗਈ ਹੋਵੇ। ਤਾਂ ਕਰਕੇ ਮੈਂ ਕਹਿੰਦਾ ਕਿ ਪਰਿਵਾਰ ਨੇ ਇਸ ਚੀਜ਼ ਨੂੰ ਜ਼ਰੂਰ ਡਿਨਾਈ ਕੀਤਾ, ਉਹਦੇ ਫਾਦਰ ਸਾਹਿਬ ਨੇ ਜ਼ਰੂਰ ਇਸ ਚੀਜ਼ ਨੂੰ ਡਿਨਾਈ ਕੀਤਾ ਕਿ ਨਹੀਂ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਕਿ ਆਹ ਆਹ ਕੁਛ ਇਹਨਾਂ ਦੇ ਵਿੱਚ ਜਿਹੜਾ ਚੱਲ ਰਿਹਾ, ਐਸਾ ਕੁਛ ਇਹਨਾਂ ਦੇ ਵਿੱਚ ਮਤਲਬ ਐਕਸਟਰਾ ਮੈਰਿਟਲ ਅਫੇਅਰ ਇਹਦੇ ਕੁੜੀ ਦੇ ਜਿਹੜੇ ਆ ਉਹ ਸੀਗੇ। ਜੇ ਸਾਨੂੰ ਪਤਾ ਹੁੰਦਾ ਤਾਂ ਫਿਰ ਸੁਭਾਵਿਕ ਤੌਰ ਤੇ ਫਿਰ ਤਾਂ ਉਹ ਕਿਸੇ ਤਰ੍ਹਾਂ ਦਾ ਸਟੈਪ ਕੋਈ ਨਾ ਕੋਈ ਲੈਂਦੇ, ਜਾਂ ਜੇ ਮਾੜੀ ਮੋਟੀ ਕੰਸੋ ਉਹਨਾਂ ਨੂੰ ਐਸੇ ਐਸੀ ਮਾੜੀ ਮੋਟੀ ਬੋ ਉਹਨਾਂ ਨੂੰ ਨਿਕਲਦੀ ਤਾਂ ਉਹ ਕਹਿੰਦੇ ਕਿ ਉਹ ਪਿਓ ਪਿਓ ਕਰਦੀ ਹੁੰਦੀ ਸੀ ਮੈਨੂੰ ਵੀ, ਤਾਂ ਮੈਂ ਤਾਂ ਆਪ ਉਹਨੂੰ ਪੁੱਤ ਪੁੱਤ ਕਹਿੰਦਾ ਹੁੰਦੀ, ਪੁੱਤ ਸਮਝਦੀ। ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਨੂੰਹ ਨੂੰ ਉਹਨਾਂ ਨੇ ਪੁੱਤਾਂ ਵਾਂਗੂ ਪਾਲਿਆ, ਜਿਵੇਂ ਆਪਾਂ ਕਹਿੰਦੇ ਨੇ ਕਿ ਇੱਕ ਧੀ ਨੂੰ ਪੁੱਤਾਂ ਵਾਲਾ ਪਿਆਰ ਤਾਂ ਪਰਿਵਾਰ ਦੇ ਵਿੱਚ ਮਿਲਦੇ ਆ, ਆਪਾਂ ਅਕਸਰ ਸੁਣਦੇ ਹਾਂ, ਪਰ ਬਹੁਤ ਘੱਟ ਹੁੰਦਾ ਇੱਥੇ ਨੂੰਹਾਂ ਨੂੰ ਪੁੱਤਾਂ ਵਾਲਾ ਪਿਆਰ ਆਪਾਂ ਮਿਲਦੇ ਹਾਂ ਸੁਣਿਆ। ਤਾਂ ਇਹ ਪਰਿਵਾਰ ਦੇ ਵਿੱਚ ਉਹ ਸੀ ਜਿਵੇਂ ਉਹਦੇ ਫਾਦਰ ਸਾਹਿਬ ਕਹਿੰਦੇ ਨੇ, ਸ਼ਾਇਦ ਕੁਲਦੀਪ ਸਿੰਘ ਨਾਮ ਉਹਨਾਂ ਦਾ, ਉਹ ਕਹਿੰਦੇ ਨੇ ਕਿ ਅਸੀਂ ਆਪਣੀ ਨੂੰਹ ਨੂੰ ਪੁੱਤਾਂ ਵਾਲਾ ਪਿਆਰ ਦਿੱਤਾ ਸੀ, ਪਰ ਇਹ ਨਹੀਂ ਪਤਾ ਸੀ ਕਿ ਸਾਡੀ ਸਾਡਾ ਪੁੱਤ, ਸਾਡੀ ਨੂੰਹ ਜਿਹੜੀ ਆ ਉਹ ਐਸਾ ਕੁਛ ਸਾਡੇ ਆਪਣੇ ਜਿਹਨੂੰ ਅਸੀਂ ਪੁੱਤ ਬਣਾਇਆ ਸੀ ਸਾਡੇ ਆਪਦੇ ਪੁੱਤ ਦੇ ਨਾਲ ਜਿਹੜਾ ਹੈਗਾ ਐਸਾ ਕੁਛ ਜਿਹੜਾ ਕਰੂਗਾ। ਤਾਂ ਇਹ ਚੀਜ਼ਾਂ ਹਾਲ ਦੀ ਘੜੀ ਦੇ ਵਿੱਚ ਸਾਹਮਣੇ ਆਈਆਂ ਨੇ ਹੁਣ, ਮਤਲਬ ਕਿਉਂਕਿ ਕਈ ਵਾਰ ਇਹ ਹੁੰਦਾ ਨਾ ਬਹੁਤਾ ਇਮੋਸ਼ਨਲ ਪੱਖ ਜਿਹੜਾ ਹੁੰਦਾ ਆ ਉਹਨੂੰ ਲੁਕਾਇਆ ਵੀ ਜਾਂਦਾ ਆ, ਛੁਪਾਇਆ, ਐਸਾ ਕੁਝ ਵੀ ਹੋ ਸਕਦਾ ਹੈ ਕਿ ਬਹੁਤਾ, ਕਿਉਂਕਿ ਬਹੁਤ ਇਮੋਸ਼ਨਲ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਇਨਵੈਸਟੀਗੇਸ਼ਨ ਏਜੰਸੀਜ਼ ਹੁੰਦੀਆਂ ਨੇ ਉਹ ਕੋਈ ਬਹੁਤ ਇਮੋਸ਼ਨਲ ਪੱਖ ਤੇ ਵੀ ਨਹੀਂ ਜਾਂਦੇ, ਉਹਨਾਂ ਨੂੰ ਇਹ ਹੁੰਦਾ ਕਿ ਯਾਰ ਫੇਰ ਜੀ ਇਨਵੈਸਟੀਗੇਸ਼ਨ ਅਸੀਂ ਕਰੀਏ, ਕਿਵੇਂ ਹੋਇਆ, ਕਿਉਂ ਹੋਇਆ, ਕਿਹੜੇ ਕਿਹੜੇ ਵੈਪਨ ਇਸ ਚੀਜ਼ ਦੇ ਵਿੱਚ ਵਰਤੇ ਗਏ, ਉਹ ਚੀਜ਼ਾਂ ਜਿਹੜੀਆਂ ਅਸੀਂ ਕੁੱਲ ਮਿਲਾ ਕੇ ਸਾਹਮਣੇ ਰੱਖੀ ਕਿ ਆਹ ਚੀਜ਼ਾਂ। ਤਾਂ ਉਹ ਕਹਿੰਦੇ ਹੁਣ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਜਿਹੜੀ ਹੈ ਸਾਹਮਣੇ ਹੈ। ਤੇ ਹਾਲਾਂਕਿ ਹੋਰ ਕਿੰਨੇ ਲੋਕ ਇਸ ਦੇ ਵਿੱਚ ਇਨਵੋਲਵ ਨੇ ਜਾਂ ਹੋਰ ਹੋਰ ਕਿੰਨੇ ਲੋਕ ਇਨਵੋਲਵ ਹੋ ਸਕਦੇ ਨੇ, ਇਲਜ਼ਾਮਾਂ ਤਾਂ ਜ਼ਰੂਰ ਪਰਿਵਾਰ ਦੇ ਵੱਲੋਂ ਲਾਏ ਗਏ ਨੇ, ਹਾਲੇ ਤੱਕ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਜਿਵੇਂ ਹੁਣ ਰਿਮਾਂਡ ਦੇ ਵਿੱਚ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਵੱਲੋਂ ਕਬੂਲੀਆਂ ਜਾਂਦੀਆਂ, ਹੋਰ ਕੀ ਕੀ ਚੀਜ਼ਾਂ ਕਬੂਲਦੇ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਇਹੀ ਆ, ਆਉਂਦੇ ਨੇ ਆ ਕੇ ਕੁਛ ਜ਼ਹਿਰੀਲੀ ਚੀਜ਼ ਦੇਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ। ਸਭ ਕੁਝ ਪਹਿਲਾਂ ਤੋਂ ਪ੍ਰੀ ਪਲਾਨ ਹੁੰਦਾ, ਪਹਿਲਾਂ ਜ਼ਹਿਰੀਲੀ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਰੁਪਿੰਦਰ ਕੌਰ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੀ, ਜਿਵੇਂ ਕਿਉਂਕਿ ਉਹਨੂੰ ਕਿਹਾ ਸਮਝਾਇਆ ਜਾਂਦਾ ਨਾ, ਹਰਕਮਲ ਦੇ ਵੱਲੋਂ ਪਹਿਲਾਂ ਸਮਝਾਇਆ ਜਾਂਦਾ ਕਿ ਇਹ ਜਿਹੜੀ ਚੀਜ਼ ਆ ਉਹ ਇਸ ਤਰ੍ਹਾਂ ਦੇ ਨਾਲ ਤੂੰ ਦੇਣੀ ਆ। ਹਰ ਕੋਈ ਜ਼ਹਿਰੀਲੀ ਚੀਜ਼ ਕੀ ਆ, ਕੋਈ ਨਸ਼ਾ ਹੋ ਸਕਦਾ ਜਾਂ ਕੋਈ ਕੀ ਹੋ ਸਕਦਾ, ਉਹ ਦਾ ਨਹੀਂ ਹਾਲੇ ਖੁਲਾਸਾ ਹੋਇਆ। ਤੇ ਉਹ ਸਭ ਕੁਝ ਉਸੇ ਤਰ੍ਹਾਂ ਦੇ ਨਾਲ ਹੁੰਦਾ। ਜਦੋਂ ਉਹਨੂੰ ਪਤਾ ਲੱਗਦਾ ਕਿ ਮੈਂ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ, ਫਿਰ ਉਹ ਹਰਕਮਲ ਨੂੰ ਬੁਲਾਉਂਦੀ ਆ, ਹਰਕਮਲ ਫਿਰ ਜਿਹੜਾ ਹੈਗਾ ਉਹ ਆਉਂਦਾ ਆ। ਤਾਂ ਮਤਲਬ ਇਹਨਾਂ ਨੇ ਤਾਂ ਜੋ ਪਲਾਨ ਸੋਚਿਆ ਸੀ ਉਹ ਇਹੀ ਸੀਗਾ, ਕਿਉਂਕਿ ਕਿ ਦੋ ਜਾਣੇ ਆ ਘਰ ਦੇ ਵਿੱਚ, ਕਿਸੇ ਤਰ੍ਹਾਂ ਦੇ ਕੋਈ ਕੈਮਰੇ ਨਹੀਂ ਸੀ। ਮਤਲਬ ਇਹ ਵੀ ਤਾਂ ਸ਼ੱਕ ਜ਼ਾਹਰ ਕਰਦਾ ਨਾ ਕਿ ਮਤਲਬ ਅੱਜ ਕੱਲ੍ਹ ਤਾਂ ਹਰ ਆਮ ਖਾਸ ਦੇ ਘਰ ਦੇ ਵਿੱਚ ਅਗਲਾ ਬੰਦਾ ਹੁੰਦਾ ਕਿ ਯਾਰ ਨਿਗਾਹਦਾਨੀ ਰਹੂਗੀ, ਕੈਮਰੇ ਲਵਾਉਂਦਾ। ਹੁਣ ਤੇ ਕੈਮਰੇ ਕਿਉਂ ਨਹੀਂ ਲਵਾਏ? ਕੈਮਰੇ ਲਵਾਉਣ ਤੋਂ ਕਿਸੇ ਦੇ ਵੱਲੋਂ ਇਹਨਾਂ ਦੇ ਜਾਂ ਹੋ ਸਕਦਾ ਕਿ ਰੁਪਿੰਦਰ ਕੌਰ ਦੇ ਵੱਲੋਂ ਹੀ ਰੋਕਿਆ ਗਿਆ ਹੋਵੇ, ਇਹ ਵੀ ਸਵਾਲੀਆ ਚਿੰਨ੍ਹ ਵੀ ਸਵਾਲ ਉੱਠ ਰਹੇ ਨੇ ਕਿ ਕੈਮਰੇ ਲਵਾਉਣਾ ਸ਼ਾਇਦ ਗੁਰਵਿੰਦਰ ਚਾਹੁੰਦਾ ਸੀ, ਸ਼ਾਇਦ ਰੁਪਿੰਦਰ ਕੌਰ ਦੇ ਵੱਲੋਂ ਰੋਕਿਆ ਗਿਆ, ਕਿਉਂਕਿ ਜੇ ਕੈਮਰੇ ਹੁੰਦੇ ਤਾਂ ਬਹੁਤ ਚੀਜ਼ਾਂ ਜਗ ਜਗ ਜ਼ਾਹਰ ਹੋ ਜਾਂਦੀਆਂ ਕਿ ਆਉਣ ਵਾਲੇ ਬੰਦੇ ਕਿੰਨੇ ਸੀ, ਕਿਸ ਤਰ੍ਹਾਂ ਦੇ ਨਾਲ ਇਹ ਕਤਲ ਹੁੰਦਾ, ਕਿਸ ਤਰ੍ਹਾਂ ਦੇ ਨਾਲ ਇਹ ਮਰਡਰ ਜਿਹੜਾ ਹੈਗਾ ਹੁੰਦਾ ਆ। ਤਾਂ ਉਹ ਚੀਜ਼ਾਂ ਤਾਂ ਜਗ ਜ਼ਾਹਰ ਹੋ ਜਾਂਦੀਆਂ ਜੇਕਰ ਕਿਤੇ ਕੈਮਰੇ ਘਰ ਦੇ ਵਿੱਚ ਜਿਹੜਾ ਕੈਮਰੇ ਲੱਗੇ ਹੁੰਦੇ। ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤਾਂ ਇਹੀ ਕਹਿੰਦੀ ਹੈ ਕਿ ਭਾਈ ਦੋ ਜਣੇ ਇਨਵੋਲਵ ਨੇ, ਅਗਲੇ ਕਿੰਨੇ ਆਉਂਦੇ ਨੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂ ਕਿ ਹੋਰ ਕਿੰਨੇ ਜਾਣੇ ਇਸ ਚੀਜ਼ ਦੇ ਵਿੱਚ ਜਿਹੜੇ ਹੈਗੇ ਇਨਵੋਲਵ ਜਿਹੜੇ ਆ ਉਹ ਹੁੰਦੇ ਨੇ। ਪਰ ਜਿਵੇਂ ਮੈਂ ਕੱਲ੍ਹ ਵੀ ਗੱਲ ਕਰੀ ਸੀ ਕਿ ਜੜ੍ਹਾਂ ਪੱਟੀਆਂ ਗਈਆਂ, ਇੱਕ ਪਰਿਵਾਰ ਦੀਆਂ ਜੜ੍ਹਾਂ ਪੱਟੀਆਂ ਗਈਆਂ, ਉਹ ਦੋ ਪਰਿਵਾਰ ਜਿਹੜੇ ਆ ਉਹ ਵੀ ਲਗਭਗ ਜਿਹੜੇ ਆ ਉਹ ਖਤਮ ਹੋ ਗਏ ਆ, ਕਿਉਂਕਿ ਉਹਨਾਂ ਪਰਿਵਾਰ ਦਾ ਨਹੀਂ ਪਤਾ ਕਿੰਨੇ ਕਿੰਨੇ ਜੀ ਕਿੰਨੇ ਕਿੰਨੇ ਜਵਾਕ ਨੇ, ਹਰਕਮਲ ਕਿੰਨੇ ਭੈਣ ਭਰਾ ਨੇ ਜਾਂ ਰੁਪਿੰਦਰ ਕੌਰ ਕਿੰਨੇ ਭੈਣ ਭਰਾ ਨੇ। ਪਰ ਇਹ ਜ਼ਰੂਰ ਕਿ ਇਸ ਪਰਿਵਾਰ ਦੀਆਂ ਜਿਹੜੀਆਂ ਉਹ ਜੜ੍ਹਾਂ ਪੱਟੀਆਂ ਗਈਆਂ, ਕਿਹਦੇ ਕਰਕੇ? ਸਿਰਫ ਇੱਕ ਐਕਸਟਰਾ ਮੈਰਿਟਲ ਅਫੇਅਰ ਕਰਕੇ। ਦੋ ਲੋਕ ਆਪਸ ਦੇ ਵਿੱਚ ਆਪ ਆਪਸ ਦੇ ਵਿੱਚ ਆਪ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਸੀ, ਜਿਹਦੇ ਕਰਕੇ ਉਹਨਾਂ ਨੂੰ ਰਾਹ ਦਾ ਰੋੜਾ ਲੱਗਿਆ ਗੁਰਵਿੰਦਰ ਸਿੰਘ, ਤੇ ਗੁਰਵਿੰਦਰ ਸਿੰਘ ਨੂੰ ਉਹਨਾਂ ਨੇ ਰਾਹ ਤੋਂ ਹਟਾਇਆ। ਹਟਾਉਣ ਦੇ ਲਈ ਇੱਕ ਐਸੀ ਸਾਜ਼ਿਸ਼ ਰਚੀ ਕਿ ਕਿਉਂ ਨਾ ਅਸੀਂ ਆਪਸ ਦੇ ਵਿੱਚ ਮਿਲਦੇ ਵੀ ਰਹਿ ਜਾਈਏ ਤੇ ਅਸੀਂ ਕਤਲ ਵੀ ਕਰ ਦਈਏ, ਤੇ ਕਤਲ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਸਜ਼ਾ ਜਿਹੜੀ ਆ ਉਹ ਵੀ ਸਾਨੂੰ ਨਾ ਮਿਲੇ। ਤਾਂ ਕਰਕੇ ਤਾਂ ਉਹਨਾਂ ਦੇ ਵੱਲੋਂ ਲੁੱਟ ਖੋਹ ਦਾ ਐਸੀ ਤਰੀਕਾ ਅਪਣਾਇਆ। ਪਰ ਉਹ ਕਹਿੰਦੇ ਨੇ ਕਿ ਚੋਰ ਭਾਵੇਂ ਕਿੰਨਾ ਹੀ ਸ਼ਾਤਰ ਹੋਵੇ, ਪਰ ਉਹ ਕੋਈ ਨਾ ਕੋਈ ਨਿਸ਼ਾਨ ਛੱਡ ਜ਼ਰੂਰ ਜਾਂਦਾ, ਤੇ ਉਹ ਨਿਸ਼ਾਨ ਇਹਨਾਂ ਨੇ ਛੱਡੇ। ਉਹ ਨਿਸ਼ਾਨ ਦੇ ਉੱਪਰ ਜਦੋਂ ਇਨਵੈਸਟੀਗੇਸ਼ਨ ਹੋਈ, ਸਬੂਤ ਉਹ ਛੱਡੇ, ਸਬੂਤਾਂ ਤੇ ਇਨਵੈਸਟੀਗੇਸ਼ਨ, ਤਾਂ ਇਨਵੈਸਟੀਗੇਸ਼ਨ ਦੇ ਵਿੱਚ ਦੋਨੋਂ ਫੜੇ ਗਏ। ਇਹਨਾਂ ਨੂੰ ਤਾਂ ਇਹ ਸੀ ਨਾ ਕਿ ਸੌਖਾਲੇ ਹੋ ਸਕਦਾ ਕੋਈ ਫਿਲਮ ਦੇਖੀ ਹੋਵੇ, ਹੋ ਸਕਦਾ ਕੋਈ ਨਾਟਕ ਦੇਖਿਆ ਹੋਵੇ ਕਿ ਕਿਉਂ ਨਾ ਇਹਨੂੰ ਨਾਟਕੀ ਰੂਪ ਦਿੱਤਾ ਜਾਵੇ, ਕਿਉਂ ਨਾ ਇਹਨੂੰ ਲੁੱਟ ਖੋਹ ਦਾ ਰੂਪ ਦਿੱਤਾ ਜਾਵੇ ਕਿ ਲੁੱਟ ਖੋਹ ਹੋਈ। ਹੁੰਦਾ ਬਹੁਤ ਵਾਰ ਐਸਾ ਹੋਇਆ ਕਿ ਲੁੱਟ ਪਰਿਵਾਰ ਘਰਾਂ ਦੇ ਵਿੱਚ ਲੁੱਟ ਖੋਹ ਹੁੰਦੀ ਹੈ, ਜਿਹਦੇ ਵਿੱਚ ਇੱਕ ਦੋ ਕਿਸੇ ਦਾ ਕਤਲ ਕਰ ਜਾਂਦੇ ਨੇ, ਕਿਸੇ ਨੂੰ ਉਹ ਕਮਰੇ ਦੇ ਵਿੱਚ ਅੰਦਰ ਬੰਦ ਕਰ ਜਾਂਦੇ ਨੇ। ਬਹੁਤ ਦੇ ਵਿੱਚ ਐਸਾ ਹੁੰਦਾ। ਹੋ ਸਕਦਾ ਇਹਨਾਂ ਨੇ ਵੀ ਉਹ ਸੋਚਿਆ ਹੋਵੇ ਕਿ ਕਿਉਂ ਨਾ ਐਸਾ ਹੀ ਕੁਝ ਕੀਤਾ ਜਾਵੇ। ਪਰ ਮਤਲਬ ਉਹੀ ਗੱਲ ਜਿਵੇਂ ਪਹਿਲਾਂ ਕਰੀ ਆ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਪੈਰ ਨਹੀਂ ਹੁੰਦੇ, ਝੂਠ ਦੇ ਪੈਰ ਨਹੀਂ ਹੁੰਦੇ। ਤਾਂ ਭਾਈ ਫਿਰ ਝੂਠ ਨੇ ਆਖਰ ਫੜਿਆ ਜਾਣਾ ਆ, ਤੇ ਝੂਠ ਜਿਹੜਾ ਹੈਗਾ ਉਹ ਫੜਿਆ ਗਿਆ ਤੇ ਉਹਦੇ ਵਿੱਚ ਦੋਹਾਂ ਨੂੰ ਜਿਹੜੇ ਹੈਗੇ ਨੇ ਹੁਣ ਉਹ ਸਲਾਖਾਂ ਦੇ ਪਿੱਛੇ ਨੇ, ਆਪਦੀ ਕੀਤੀ ਭੁਗਤ ਰਹੇ ਨੇ, ਤੇ ਹੋਰ ਵੀ ਜੇ ਕੋਈ ਇਹਦੇ ਵਿੱਚ ਇਨਵੋਲਵ ਹੋਇਆ ਤਾਂ ਆਪਦੀ ਕੀਤੀ ਜਿਹੜੀ ਆ ਜ਼ਰੂਰ ਭੁਗਤੂਗਾ। ਤਾਂ ਮੈਂ ਤਾਂ ਇਹ ਕਹੂੰਗਾ ਕਿ ਯਾਰ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਦੇ ਮਾਪਿਆਂ ਤੁਸੀਂ ਅੱਜ ਵੀ interview ਦੇਖੋਗੇ ਨਾ, ਉਹਦੀਆਂ ਉਹਦੇ ਰਿਸ਼ਤੇਦਾਰ ਆ, ਔਰਤਾਂ ਨੇ, ਉਹ ਵਿਚਾਰੀਆਂ ਇੱਕੋ ਗੱਲ ਕਹਿੰਦੀਆਂ ਨੇ ਕਿ ਫਾਂਸੀ ਲੱਗੇ, ਫਾਂਸੀ ਲੱਗੇ, ਫਾਂਸੀ ਲੱਗੇ। ਤੁਸੀਂ ਦੇਖੋ ਵੀ ਕਿੰਨਾ ਦਰਦ ਦਿਲ ਦੇ ਵਿੱਚ ਹੋਣਾ ਹੈ ਜਦੋਂ ਇੱਕ ਨੂੰਹ ਜਿਹਨੂੰ ਪੁੱਤ ਬਣਾਇਆ ਹੋਵੇ ਤੇ ਉਹਨੂੰ ਉਹ ਕਤਲ ਕਰ ਦੇਵੇ, ਉਹਨੂੰ ਡੈਣ ਕਹਿਣਾ ਪਵੇ। ਤੁਸੀਂ ਦੇਖੋ ਕਿੱਡਾ ਦਰਦ ਦਿਲ ਦੇ ਵਿੱਚ ਹੋਣਾ, ਕਿੰਨਾ ਦੁੱਖ ਦਿਲ ਦੇ ਵਿੱਚ ਹੋਣਾ ਕਿ ਯਾਰ ਸਾਡੇ ਨਾਲ ਰਹਿ ਕੇ ਸਾਡੇ ਅਸੀਂ ਪੁੱਤ ਬਣਾਇਆ ਤੇ ਆਹ ਸਾਡੇ ਨਾਲ ਹਾਲਾਤ ਜਿਹੜੇ ਕੀਤੇ। ਤਾਂ ਯਾਰ ਇਨਸਾਫ ਐਸੇ ਪਰਿਵਾਰ ਦੇ ਨਾਲ ਹੋਣਾ ਜ਼ਰੂਰ ਚਾਹੀਦਾ, ਇਨਸਾਫ ਵੀ ਐਸਾ ਹੋਣਾ ਚਾਹੀਦਾ ਤਾਂ ਜੋ ਕਿਉਂਕਿ ਐਸਾ ਕ੍ਰਾਈਮ ਕਰਨ ਵਾਲਿਆਂ ਨੂੰ, ਐਸਾ ਕ੍ਰਾਈਮ ਕਰਨ ਤੋਂ ਪਹਿਲਾਂ ਸੋਚਣ ਵਾਲਿਆਂ ਨੂੰ ਸੌ ਨਹੀਂ ਮੈਂ ਕਹਿਣਾ ਹਜ਼ਾਰ ਵਾਰ ਸੋਚਣਾ ਪਵੇ ਕਿ ਯਾਰ ਫਰੀਦਕੋਟ ਦੇ ਪਿੰਡ ਸੁੱਖਣ ਵਾਲਾ ਦੇ ਵਿੱਚ ਐਸਾ ਕੁਝ ਹੋਇਆ ਸੀ ਤੇ ਉੱਥੇ ਐਸੀ ਸਜ਼ਾ ਜਿਹੜੀ ਹੈਗੀ ਉਹਨਾਂ ਨੂੰ ਮਿਲੀ ਸੀ। ਤਾਂ ਘਰ ਬਰਬਾਦ ਕਰਨ ਤੋਂ ਪਹਿਲਾਂ ਤਾਂ ਜੋ ਐਸੇ ਕ੍ਰਿਮੀਨਲ ਲੋਕ ਸੋਚਣ।